ਸਵਾਦ ਕਿ ਐਸਾ ਕਿ ਦੁਨੀਆ ਦੂਰੋਂ ਦੂਰੋਂ ਇਹਨਾਂ ਸਮੋਸਿਆਂ ਨੂੰ ਖਾਣ ਆਉਂਦੀ ਹੈ, ਗਾਹਕਾਂ ਦਾ ਤਾਂਤਾ ਲੱਗਿਆ ਮਿਲੂਗਾ। ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਲੱਗਾ ਕੋਈ ਸਵਾਦ ਦੇ ਵਿੱਚ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਟੇਸਟੀ ਆ ਸਮੋਸੇ।
ਲੋਕ ਆਣ ਕੇ ਜਦੋਂ ਕਹਿੰਦੇ ਆ ਕਿ ਯਾਰ ਮੈਂ ਫਲਾਣੇ ਸ਼ਹਿਰ ਤੋਂ ਆਇਆ, ਮੈਂ ਐਡੀ ਦੂਰੋਂ ਆਇਆ, ਉਦੋਂ ਫਿਰ ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਹਾਂਜੀ, ਉਦੋਂ ਆਪਣੇ ਆਪ ਨੂੰ ਵਧੀਆ ਮਾਣ ਮਹਿਸੂਸ ਹੁੰਦਾ, ਲੈ ਵੀ ਸਾਨੂੰ ਕੋਈ ਜਾਣੀ ਕਿ ਹੈਗੇ ਆ ਕਿਤੇ ਦੀ ਕਿਤੇ ਯਾਦ ਕਰਦੇ ਅਗਲੇ ਆਉਂਦੇ ਆ ਇੱਥੇ, ਫੋਨ ਵੀ ਆਉਂਦੇ ਆ ਕਈਆਂ ਦੇ, ਜੇ ਕੋਈ ਜਲੰਧਰੋਂ ਲੁਧਿਆਣੇ ਕਿਤੋਂ ਤੁਰਦਾ ਫੋਨ ਵੀ ਆਉਂਦੇ ਆ ਵੀ ਸਾਡੇ ਰੱਖ ਲਈਓ, ਪੈਕ ਕਰ ਲਈਓ, ਉਹ ਵੀ ਰੱਖ ਲਈਦੇ ਆ।
ਹੂੰ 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 ਆਰਡਰ ਹੀ ਹੈ ਜੀ। ਲਓ ਜੀ, ਆਰਡਰ ਹੀ ਸੀਗਾ।
ਹੈਲੋ, ਮੈਂ ਕਿਹਾ ਸੋਨੂੰ ਭਾਈ ਭੇਜ ਦਿਓ ਫਿਰ ਮੁੰਡੇ ਨੂੰ। ਠੀਕ ਆ, ਅੱਠ ਪਲੇਟਾਂ ਨਾ? ਠੀਕ ਠੀਕ ਆ ਜੀ, ਭੇਜ ਦਿਓ। ਮੈਂ ਕਿਹਾ ਹੋਣ ਵਾਲਾ ਹੀ ਆ ਕੰਮ ਲੱਗੇ। ਠੀਕ।
ਤੁਹਾਡੇ ਸਮੋਸੇ ਦੇ ਵਿੱਚ ਅਸੀਂ ਕੀ ਖਾਸੀਅਤ ਸਮਝੀਏ ਕਿ ਇਹਦੇ ਵਿੱਚ ਆਹ ਖਾਸੀਅਤ ਹੈ, ਇਸ ਕਰਕੇ ਸਿਰਫ ਰੂਸ ਕੋਲੋਂ ਹੀ ਆਓ?
ਤੁਸੀਂ ਤੁਸੀਂ ਪਹਿਲਾਂ ਤਾਂ ਖਾ ਕੇ ਦੇਖੋ, ਉਸ ਤੋਂ ਬਾਅਦ ਤੁਸੀਂ ਆਪ ਤਾਰੀਫ ਕਰੋਗੇ ਫਿਰ।
ਇਹ ਵੀ ਗੱਲ ਸੱਚੀ ਹੈ ਜੀ। ਪਹਿਲਾਂ ਖਾ ਕੇ ਦੇਖੋ।
ਖਾਓ ਪਹਿਲਾਂ ਅਤੇ ਬਾਅਦ 'ਚੋਂ ਫਿਰ ਦੱਸੂਗੇ, ਤੁਸੀਂ ਆਪ ਦੱਸ ਦਿਓ ਨਾ।
ਹਾਂ।
ਉਦੋਂ ਮੈਂ ਸਿਰਫ ਵੇਚਦਾ ਹੁੰਦਾ ਸੀਗਾ ਰੁਪਈਏ ਦੇ ਪੰਜ ਸਮੋਸੇ ਤੋਂ ਸ਼ੁਰੂ ਹੋਇਆ ਇਹ ਇਹ ਸਫ਼ਰ ਜਿਹੜਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਇਹ ਇੱਦਾਂ ਹੀ ਬਣਾਉਂਦਾ ਗਿਆ, ਮਿਹਨਤ ਕਰਦਾ ਗਿਆ, ਕਰਦਾ ਗਿਆ।
ਸਮੋਸੇ ਤੁਹਾਡੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਗਏ ਆ, ਹਨਾ ਜੀ? ਔਰ ਕਿਉਂਕਿ ਆਮ ਤੌਰ ਤੇ
ਨੋਰਵੇ ਵੀ ਜਾਂਦੇ, ਨੋਰਵੇ ਵੀ ਬੰਦਾ ਲੈ ਗਿਆ ਇੱਕ, ਨੋਰਵੇ ਪਹੁੰਚ ਗਿਆ।
ਅੱਛਾ।
ਉਸ ਪਰੇ ਪੂਰੀ ਤਰ੍ਹਾਂ ਨਾਲ ਫੋਨ ਵੀ ਆ ਗਿਆ ਸਾਨੂੰ ਕਿ ਤਿੰਨ ਦਿਨ ਉਹਨਾਂ ਨੇ ਉੱਥੇ ਓਵਨ 'ਚ ਗਰਮ ਕਰ ਕਰਕੇ ਇਹ ਟੇਸਟ ਲਿਆ।
ਹੂੰ ਕੀ ਬਾਤ ਹੈ।
ਕੈਨੇਡਾ ਕੈਨੇਡਾ ਗਏ ਆ ਥੋੜ੍ਹੇ, ਕੈਨੇਡਾ ਗਿਆ ਹੁੰਦਾ ਅੱਜ ਮੇਰਾ ਖਿਆਲ ਵੀਹ ਕੁ ਦਿਨ ਹੋਏ ਆ, ਕੋਈ ਬੰਦਾ ਪੈਕ ਕਰਾ ਕੇ ਲੈ ਗਿਆ ਮੇਰੇ ਕੋਲ, ਪੈਕਿੰਗ ਕਰਾ ਕੇ ਵਧੀਆ ਆਂਢ ਗੁਆਂਢ ਨੂੰ ਵੀ ਖਿਲਾਏ ਉਹਨਾਂ ਨੇ ਅਤੇ ਇਹ ਟੇਸਟ ਲਿਆ ਉਹਨਾਂ ਨੇ ਉੱਥੇ।
ਹਾਂ। ਹੂੰ ਹੂੰ ਕੀ ਬਾਤ ਹੈ ਜੀ। ਐਦੀ ਸਮੋਸਿਆਂ ਦੇ ਪ੍ਰਧਾਨ ਨੂਰ ਮਹਿਲ ਦੇ ਵਿੱਚ ਇਹ ਕਿਸ਼ਨ ਲਾਲ ਰੂਸ ਵਾਲੇ ਆ।
ਨੂਰ ਮਹਿਲ 'ਚ ਨਹੀਂ, ਪੰਜਾਬ ਦੇ ਮਸ਼ਹੂਰ ਆ ਜੀ।
ਹਾਂ।
ਹਾਂਜੀ।
ਰੇਟ ਜਿਹੜਾ ਜੇਕਰ ਆਪਾਂ ਗੱਲ ਕਰੀਏ, ਰੇਟ ਉੱਨੀ ਸੌ ਇਕਹੱਤਰ ਤੋਂ ਲੈ ਕੇ ਅੱਜ ਤੱਕ ਥੋੜੇ ਬਹੁਤ ਵਧੇ ਵੀ ਹੋਣਗੇ। ਰੇਟ ਪੱਖੋਂ ਕਦੇ ਕੋਈ ਗੱਲ ਕੀਤੀ ਕਿਸੇ ਨੇ?
ਰੇਟ ਪਕ ਨਹੀਂ ਨਹੀਂ ਨਹੀਂ, ਕੋਈ ਨਹੀਂ ਕਰਦਾ ਅਗਲਾ। ਇੱਥੇ ਅੱਜ ਵੀ ਉਨਾ ਕੁ ਆ ਆਉਂਦਾ ਆ, ਉਨਾ ਕੁ ਸਰਕਲ ਰੱਖਿਆ ਚੱਲੀ ਜਾਂਦਾ ਆ ਬਸ ਆਪਣਾ।
ਹੂੰ
ਮੈਨੂੰ ਬਹੁਤ ਲੋਕ ਕਹਿੰਦੇ ਆ, ਕਹਿੰਦੇ ਤੁਸੀਂ ਸ਼ਾਮ ਦਾ ਹੀ ਬੈਠੋ, ਅੱਡਾ ਅੱਡਾ ਬਣਾਓ ਵਧੀਆ, ਹੋਰ ਹੋਰ ਤੋਂ ਵੱਧ ਤੋਂ ਵੱਧ ਸਾਨੂੰ ਨਾਂ ਦੇ ਦਿਓ ਲਿਖ ਕੇ, ਅਸੀਂ ਆਪ ਦਾ ਨਾਂ ਉੱਤੇ ਲਿਖ ਦਈਏ ਬ੍ਰਾਂਚ 'ਤੇ।
ਹੂੰ ਹੂੰ ਹੂੰ
ਮੈਂ ਕਿਹਾ ਵੀ ਜਿੰਨਾ ਚਿਰ ਮੈਂ ਬਣਾਉਂਦਾ ਨਾ, ਓਨਾ ਚਿਰ ਨਾਂ ਨਹੀਂ ਕਿਸੇ ਨੂੰ ਦੇਣਾ।
ਕਿਉਂਕਿ ਇਹ ਨਾਮ ਬਣਾਉਣੇ ਬਹੁਤ ਮੁਸ਼ਕਿਲ ਹੁੰਦੇ ਆ ਔਰ ਜਦੋਂ ਨਾਮ ਬਣ ਜਾਂਦੇ ਆ ਫਿਰ ਉਸ ਨਾਮ ਦੇ ਗਾਹਕ ਜਿਹੜੇ ਆ ਦੂਰੋਂ ਦੂਰੋਂ ਆਉਂਦੇ ਆ। ਮਿੱਤਰੋ, ਅੱਜ ਅਸੀਂ ਨੂਰਮਹਿਲ ਪਹੁੰਚੇ ਹਾਂ। ਨੂਰਮਹਿਲ ਜਿੱਥੇ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਨਗਰ ਆ, ਉਸ ਨੂਰਮਹਿਲ ਦੇ ਵਿੱਚ ਜਦੋਂ ਤੁਸੀਂ ਬਾਜ਼ਾਰ ਦੇ ਵਿੱਚ ਜਾਓ ਨਾ, ਤੁਹਾਨੂੰ ਇੱਕ ਸਮੋਸਿਆਂ ਵਾਲੀ ਦੁਕਾਨ ਮਿਲੂਗੀ। ਦੁਕਾਨ ਭਾਵੇਂ ਛੋਟੀ ਜਿਹੀ ਹੈ, ਪਰ ਉਸ ਛੋਟੀ ਜਿਹੀ ਦੁਕਾਨ ਦੇ ਉੱਪਰ ਤੁਹਾਨੂੰ ਗਾਹਕਾਂ ਦਾ ਤਾਂਤਾ ਲੱਗਿਆ ਮਿਲੂਗਾ। ਬਹੁਤ ਦੂਰੋਂ ਦੂਰੋਂ ਲੋਕ ਉੱਥੇ ਸਮੋਸੇ ਖਾਣ ਆਉਂਦੇ ਨੇ। ਉੱਥੇ ਸਿਰਫ ਤੇ ਸਿਰਫ ਸਮੋਸੇ ਨੇ, ਉਹ ਵੀ ਛੋਲੇ ਪਾ ਕੇ। ਆਏ ਹਾਏ ਹਾਏ, ਸਵਾਦ ਕਿ ਐਸਾ ਕਿ ਦੁਨੀਆ ਦੂਰੋਂ ਦੂਰੋਂ ਇਹਨਾਂ ਸਮੋਸਿਆਂ ਨੂੰ ਖਾਣ ਆਉਂਦੀ ਹੈ। ਤੇ ਅੱਜ ਅਸੀਂ ਤੁਹਾਨੂੰ ਉਸੇ ਦੁਕਾਨ ਤੇ ਲੈ ਕੇ ਚੱਲੇ ਹਾਂ, ਉਹਨਾਂ ਸਮੋਸਿਆਂ ਦਾ ਸਵਾਦ ਤੁਹਾਨੂੰ ਵੀ ਦਿਖਾਵਾਂਗੇ, ਪਰ ਬਾਕੀ ਤੁਸੀਂ ਖਾ ਕੇ ਨੂਰਮਹਿਲ ਜਾ ਕੇ ਦੇਖ ਲਿਓ। ਅੱਜ ਅਸੀਂ ਪਹੁੰਚੇ ਹਾਂ ਜੀ ਕਿਸ਼ਨ ਲਾਲ ਰੂਸ ਸਮੋਸਿਆਂ ਵਾਲੇ ਦੇ ਕੋਲ। ਬਈ ਕਿਆ ਸਮੋਸੇ ਆ, ਤੜਕਸਾਰ ਕਹਿੰਦੇ ਉੱਠ ਪੈਂਦੇ ਆ, ਸਮੋਸੇ ਬਣਾਉਂਦੇ ਆ ਤੇ ਬਣਾਉਂਦੇ ਵੀ ਪੁਰਾਤਨ ਰਵਾਇਤਾਂ ਦੇ ਮੁਤਾਬਕ ਆ ਕਿ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਲੱਕੜੀ ਦੇ ਨਾਲ ਥੱਲੇ ਅੱਗ ਬਾਲ ਕੇ ਉਹ ਸਮੋਸੇ ਬਣਾਏ ਜਾਂਦੇ ਸੀ। ਤੇ ਇਹਨਾਂ ਦੇ ਸਮੋਸੇ ਬਣਾਉਣ ਦਾ, ਸਜਾਉਣ ਦਾ, ਖਿਲਾਉਣ ਦਾ ਤਰੀਕਾ ਸਲੀਕਾ ਸਾਰਾ ਅਸੀਂ ਉਹਨਾਂ ਦੇ ਜ਼ੁਬਾਨੀ ਸੁਣਾਂਗੇ। ਆਓ ਫਿਰ ਚੱਲਦੇ ਹਾਂ ਉਸ ਛੋਟੀ ਜਿਹੀ ਦੁਕਾਨ ਦੇ ਉੱਪਰ ਜਿੱਥੇ ਸਵਾਦ ਦਾ ਕਿਆ ਕਹਿਣਾ ਹੈ। ਲਓ ਜੀ, ਹੁਣ ਅਸੀਂ ਜਿਹੜੇ ਸਮੋਸੇ ਖਾ ਰਹੇ ਨੇ, ਇੱਥੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਆਪਾਂ ਹੁਣ ਇਹਨਾਂ ਨਾਲ ਰੋਕ ਕੇ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੇ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਲੱਕੀ ਸ਼ਰਮਾ, ਲੋਹੀਆਂ ਖਾਸ ਤੋਂ ਹੀ ਆਏ, ਸਪੈਸ਼ਲ ਸਮੋਸੇ ਖਾਣ ਹੀ ਆਏ ਜੀ।
ਹੂੰ
ਇਹ ਸਾਡੇ ਬ- ਸ਼ਹਿਰੀ ਪ੍ਰਧਾਨ ਆ ਜੀ ਕਾਂਗਰਸ ਦੇ, ਇਹ ਆਪਣੇ ਅਮ, ਵਪਾਰ ਸੈੱਲ ਦੇ ਪ੍ਰਧਾਨ ਆ, ਇਹ ਬਾਲਮੀਕ ਸਭਾ ਦੇ ਪ੍ਰਧਾਨ ਆ, ਸਾਰੇ ਸਪੈਸ਼ਲ ਬੈਠੇ ਬੈਠੇ ਸਮੋਸਾ ਖਾਣ ਹੀ ਆਏ ਜੀ।
ਹੂੰ ਹੂੰ ਅੱਛਾ, ਜਿੱਦਾਂ ਤੁਸੀਂ ਪ੍ਰਧਾਨ ਹੋ, ਵੱਖਰੀਆਂ ਵੱਖਰੀਆਂ ਤੁਹਾਡੇ ਕੋਲ ਅਥਾਰਟੀਆਂ, ਐਦੀ ਸਮੋਸਿਆਂ ਦੇ ਪ੍ਰਧਾਨ ਨੂਰ ਮਹਿਲ ਦੇ ਵਿੱਚ ਇਹ ਕਿਸ਼ਨ ਲਾਲ ਰੂਸ ਵਾਲੇ ਆ, ਹਨਾ ਜੀ?
ਨਹੀਂ ਨਹੀਂ, ਨੂਰ ਮਹਿਲ ਚ ਨਹੀਂ, ਪੰਜਾਬ ਦੇ ਮਸ਼ਹੂਰ ਆ ਜੀ।
ਹਾਂ ਹਾਂ।
ਹਾਂਜੀ, ਪੰਜਾਬ ਦੇ ਤੁਸੀਂ ਨੈੱਟ ਤੇ ਦੇਖੋ, YouTube ਤੇ ਪਤਾ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜਾਂਦਾ ਸਾਰਾ ਕੁਝ।
ਅੱਛਾ ਜੀ, ਇਹ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਉਂਦਿਆਂ ਨੂੰ?
ਸਾਨੂੰ ਕਰੀਬ ਕਰੀਬ ਚਾਰ ਪੰਜ ਸਾਲ ਹੋ ਗਏ।
ਹੂੰ
ਸਪੈਸ਼ਲ ਜਦੋਂ ਆਉਣਾ ਸਮੋਸਾ ਖਾਣ ਹੀ ਆਉਣਾ ਜੀ।
ਹੂੰ ਅੱਛਾ, ਕਿਉਂਕਿ ਪ੍ਰਧਾਨ ਜੀ ਇਹ ਗੱਲ ਹੈਗੀ ਇਦਾਂ ਕਿ ਕਦੇ ਕੋਈ ਸਮਾਂ ਹੁੰਦਾ ਸੀ ਕਿ ਰੇਹੜੀ ਦੇ ਉੱਪਰ, ਨਿੱਕੀ ਜਿਹੀ ਦੇ ਉੱਪਰ ਇਹ ਸਮੋਸੇ ਲੱਗਦੇ ਹੁੰਦੇ ਸੀ।
ਹਾਂਜੀ,
ਅੱਜ ਦੁਕਾਨ ਬਣ ਗਈ ਹੈ ਔਰ ਦੁਕਾਨ ਦੇ ਉੱਪਰ ਇਹ ਸਮੋਸੇ ਚੱਲ ਰਹੇ ਨੇ। ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਲੱਗਾ ਕੋਈ ਸਵਾਦ ਦੇ ਵਿੱਚ?
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਟੇਸਟੀ ਆ ਸਮੋਸੇ, ਬਹੁਤ
ਅੱਛਾ,
ਸੇਮ ਟੇਸਟ ਹੀ ਆਈ ਪਹਿਲੇ ਵਾਲਾ ਟੇਸਟ।
ਸਵਾਦ।
ਹਾਂ।
ਪਹਿਲੇ ਵਾਲਾ ਟੇਸਟ ਹੈ। ਅੱਜ ਤੋਂ ਪੰਜ ਸਾਲ ਪਹਿਲਾਂ ਵੀ ਇਹੀ ਸੀ, ਅੱਜ ਵੀ ਉਹੀ।
ਹੂੰ ਅੱਛਾ, ਬੋਲੀਆਂ ਹੈਗੀਆਂ ਨਾ ਕਿ ਨਛੱਤਰਾ ਲੈ ਆਈ ਬਈ ਇੱਕ ਸਾਬਣ ਦੀ ਟਿੱਕੀ। ਤੇ ਜਦੋਂ ਤੁਸੀਂ ਘਰਾਂ ਦੇ ਵਿੱਚੋਂ ਨਿਕਲਦੇ ਹੋ, ਘਰ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਹੋਣਾ ਵੀ ਸਵਾਦ ਜਿਹੜਾ ਹੈਗਾ ਰੂਸ ਦੇ ਸਮੋਸਿਆਂ ਦਾ ਵੱਖਰਾ ਹੀ ਆ, ਤੇ ਘਰ ਵਾਲੇ ਫਿਰ ਡਿਮਾਂਡਾਂ ਕਰਦੇ ਆ ਵੀ ਕਿਸ਼ਨ ਲਾਲ ਦੇ ਸਮੋਸੇ ਲੈ ਆਇਓ।
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ, ਨਾਲ ਪੈਕਿੰਗ ਵੀ ਜ਼ਰੂਰ ਆ।
ਲਓ ਜੀ, ਨਾਲ ਪੈਕਿੰਗ ਵੀ ਆ ਤੇ ਬੈਠ ਕੇ ਵੀ ਖਾਣਾ ਹੈ। ਔਰ ਇਹ ਸਵਾਦ ਜਿਹੜਾ ਇਸ ਕਰਕੇ ਹੈ ਕਿਉਂਕਿ ਇੱਥੇ ਅ, ਸੱਚਮੁੱਚ ਕੁਝ ਇੱਕ ਵੱਖਰਾ ਸਵਾਦ ਤੁਹਾਨੂੰ ਮਿਲੇਗਾ। ਸਮੋਸੇ ਤੁਸੀਂ ਵੀ ਬਹੁਤ ਸਾਰਿਆਂ ਨੇ ਖਾਧੇ ਹੋਣਗੇ। ਅੱਜ ਕੱਲ੍ਹ ਤਾਂ ਸਮੋਸਿਆਂ ਦੇ ਵਿੱਚ ਬਹੁਤ ਕੁਝ ਪੈਣ ਵੀ ਲੱਗ ਗਿਆ, ਪਰ ਇੱਥੇ ਉਹ ਹੱਥ ਦਾ ਸਵਾਦ ਹੈ ਜੋ ਕਿਸ਼ਨ ਲਾਲ ਹੁਣਾਂ ਦੇ ਹੱਥ ਦਾ ਸਵਾਦ ਹੈ, ਔਰ ਇਸੇ ਕਰਕੇ ਇਹਨਾਂ ਸਮੋਸਿਆਂ ਦੇ ਲਈ ਬਹੁਤ ਮਾਰਾ ਮਾਰ ਲੱਗੀ ਰਹਿੰਦੀ ਹੈ। ਮੈਂ ਤਾਂ ਇਹ ਕਹਿੰਦਾ ਕਿ ਇੱਥੇ ਵੇਲ ਹੀ ਨਹੀਂ ਲੱਗਦਾ ਇਹਨਾਂ ਦਾ। ਇਹਨਾਂ ਸਮੋਸਿਆਂ ਨੂੰ ਲੋਕੀ ਲੈਣ ਆਉਂਦੇ ਨੇ, ਦੂਰੋਂ ਦੂਰੋਂ ਖਾਣ ਆਉਂਦੇ ਨੇ। ਔਰ ਜੇਕਰ ਦੇਖਿਆ ਜਾਵੇ ਤਾਂ ਇਸ ਵੇਲੇ ਭਾਈ ਸਾਹਿਬ ਅ, ਪਤਾ ਨਹੀਂ ਕਿੱਦਾਂ ਫੋਨ ਅ, ਕਰਨ ਦਾ ਜਾਂ ਸੁਣਨ ਦਾ ਇਹਨਾਂ ਦੇ ਕੋਲ ਟਾਈਮ ਹੁੰਦਾ ਹੈ। ਇਹ ਗੱਲ ਕਰਾਂਗੇ ਜੀ ਆਪਾਂ, ਕਿਉਂਕਿ ਫੋਨ ਤੇ ਹਲੇ ਬਿਜ਼ੀ ਆ ਥੋੜ੍ਹਾ ਜਿਹਾ, ਹੋ ਸਕਦਾ ਕਿ ਫੋਨ ਤੇ ਕੋਈ ਆਰਡਰ ਆਇਆ ਹੋਵੇ ਤੇ ਜਾਂ ਫੋਨ ਆਰਡਰ ਹੀ ਹੈ ਜੀ। ਲਓ ਜੀ, ਆਰਡਰ ਹੀ ਸੀਗਾ।
ਹੈਲੋ, ਮੈਂ ਕਿਹਾ ਸੋਨੂੰ ਭਾਈ ਭੇਜ ਦਿਓ ਫਿਰ ਮੁੰਡੇ ਨੂੰ। ਠੀਕ ਆ, ਅੱਠ ਪਲੇਟਾਂ ਨਾ? ਠੀਕ ਠੀਕ ਆ ਜੀ, ਭੇਜ ਦਿਓ। ਮੈਂ ਕਿਹਾ ਹੋਣ ਵਾਲਾ ਹੀ ਆ ਕੰਮ ਲੱਗੇ। ਠੀਕ ਠੀਕ ਆ ਜੀ ਭਾਈ, ਓਕੇ ਜੀ।
ਲਓ ਜੀ, ਤੁਸੀਂ ਸੁਣ ਲਿਆ ਹੋਣਾ ਕਿ ਕੰਮ ਲੱਗ ਹੀ ਹੋਣ ਵਾਲਾ। ਇਹਦਾ ਮਤਲਬ ਕਿ ਜਿੰਨਾ ਸਮਾਂ ਦਿੱਤਾ ਨਾ ਬਾਹਰ ਲੈ ਕੇ ਲਾਇਆ, ਉਹਨੇ ਸਮੇਂ ਦੇ ਵਿੱਚ ਵਿੱਚ ਵਿਹਲੇ ਹੋ ਕੇ ਆਪਣੇ ਘਰ ਨੂੰ ਤੁਰ ਜਾਂਦੇ ਆ। ਇਹ ਦੇਖੋ ਜੀ, ਕਿਸ਼ਨ ਲਾਲ ਰੂਸ ਵਾਲਿਆਂ ਦਾ ਨਾਮ ਜਿਹੜਾ ਬੜਾ ਮਸ਼ਹੂਰ ਆ ਨੂਰ ਮਹਿਲ ਦੇ ਵਿੱਚ, ਤੇ ਤੁਸੀਂ ਉਹਨਾਂ ਦੇ ਬੇਟੇ ਹੋ?
ਹਾਂਜੀ ਹਾਂਜੀ, ਮੈਂ ਉਹਨਾਂ ਦਾ ਬੇਟਾ ਜੀ।
ਇਹ ਨਾਮ ਦੱਸੋ ਪਹਿਲਾਂ ਆਪਣਾ।
ਮੇਰਾ ਨਾਂ ਜੀ ਮੁਕੇਸ਼ ਕੁਮਾਰ, ਉੱਦਾਂ ਮਿੰਟੂ।
ਅੱਛਾ ਜੀ। ਲਓ ਮਿੰਟੂ ਜੀ, ਗੱਲ ਹੈਗੀ ਇਦਾਂ ਕਿ ਉੱਨੀ ਸੌ ਇਕਹੱਤਰ ਤੋਂ ਇਹ ਕੰਮ ਚੱਲਿਆ।
ਹਾਂਜੀ।
ਉੱਨੀ ਸੌ ਇਕਹੱਤਰ ਤੋਂ ਲਗਾਤਾਰ। ਪਹਿਲਾਂ ਤੁਹਾਡੇ ਫਾਦਰ ਸਾਹਿਬ ਅ, ਛੋਟੀ ਜੀ ਰੇਹੜੀ ਤੋਂ ਕੰਮ ਸ਼ੁਰੂ ਕੀਤਾ?
ਰੇਹੜੀ ਤੋਂ ਰੇਹੜੀ ਤੋਂ ਰੇਹੜੀ ਲੈ ਕੇ ਘੁੰਮਦੇ ਹੁੰਦੇ ਸੀਗੇ ਸਾਰੇ ਸ਼ਹਿਰ ਦੇ ਵਿੱਚ, ਅਤੇ ਦੁਕਾਨ ਲਈ ਨੂੰ ਵੀ ਥੋੜ੍ਹਾ ਟਾਈਮ ਹੀ ਹੋਇਆ, ਚਾਲੀ ਕੁ ਸਾਲ ਹੋਏ ਦੁਕਾਨ ਲਈ ਨੂੰ, ਇੰਨਾ ਟਾਈਮ ਨਹੀਂ ਹੋਇਆ ਹੈਗਾ। ਪਹਿਲਾਂ ਰੇਹੜੀ 'ਤੇ ਕੰਮ ਚੱਲਦਾ ਹੁੰਦਾ ਸੀਗਾ ਸਾਰਾ। ਰੇਹੜੀ ਇੱਧਰ ਬਾਹਰ ਖੜ੍ਹੀ ਆ ਉੱਥੇ ਹੁਣ ਸਮਾਨ ਲਿਆਈਦਾ ਰੇਹੜੀ 'ਤੇ, ਲਿਆਈਦਾ ਰੇਹੜੀ 'ਤੇ ਹੀ ਹੈ ਸਮਾਨ।
ਜੀ, ਅੱਛਾ।
ਅਤੇ ਹਾਂਜੀ ਹਾਂਜੀ।
ਅੱਛਾ, ਘਰੋਂ ਜਦੋਂ ਤੁਸੀਂ ਸਮਾਨ ਤਿਆਰ ਕਰਦੇ ਹੋ, ਕਹਿੰਦੇ ਸਪੈਸ਼ਲ ਇਹ ਸਮਾਨ ਤਿਆਰ ਕਰਦੇ ਅੱਜ ਵੀ ਉਹ ਪੁਰਾਤਨ ਜੋ ਤਿਆਰ ਕਰਦੇ ਸੀ?
ਉਹੀ ਉਹੀ ਸਾਰਾ ਕੁਛ ਆ, ਪਿੱਤਲ ਦੇ ਭਾਂਡੇ ਆ ਅਤੇ ਆਪਣਾ ਲੱਕੜਾਂ 'ਤੇ ਉਹੀ ਸਮਾਨ ਜੋ ਵੀ ਸਾਰਾ ਕੁਛ ਹੀ ਲੱਕੜਾਂ 'ਤੇ ਬਣਦਾ।
ਅੱਛਾ, ਗੈਸ ਨਹੀਂ ਬਾਲਦੇ?
ਗੂਸ ਨਹੀਂ, ਨਾ ਕੋਈ ਡੀਜ਼ਲ ਭੱਟੀ, ਕੁਛ ਨਹੀਂ ਅੱਜ ਤੱਕ ਰੱਖਿਆ। ਸਾਰਾ ਉਹ ਗੁੱਲਿਆਂ 'ਤੇ ਬਣਦਾ ਆਪਣੇ ਗੈ- ਆਪਣੇ ਲੱਕੜਾਂ 'ਤੇ।
ਅੱਛਾ, ਸਵੇਰੇ ਕਿੰਨੇ ਵਜੇ ਤਿਆਰੀ ਸ਼ੁਰੂ ਕਰ ਦਿੰਦੇ ਆ?
ਸਵੇਰੇ ਤਿੰਨ ਵਜੇ ਸ਼ੁਰੂ ਹੋ ਜਾਈਦਾ ਜੀ।
ਅੱਛਾ।
ਇਹਨੂੰ ਫਿਰ ਬਣਾਉਣ ਨੂੰ ਟਾਈਮ ਲੱਗ ਜਾਂਦਾ, ਗਿਆਰਾਂ ਵਜੇ ਤੱਕ ਤਿਆਰ ਹੁੰਦਾ। ਫਿਰ ਗਿਆਰਾਂ ਵਜੇ ਇੱਥੇ ਆ ਕੇ ਇਹਨਾਂ ਨੂੰ ਰੱਖੀਦਾ ਤਵੇ 'ਤੇ। ਇਹ ਤਵੇ 'ਤੇ ਬਾਅਦ 'ਚ ਹੌਲੀ ਹੌਲੀ ਸਿਮ ਤਵੇ 'ਤੇ ਇੱਦਾਂ ਆਪਣੇ ਇਹ ਹੁੰਦੇ ਰਹਿੰਦੇ ਆ, ਇਹਦੇ ਵਿੱਚ ਹੀਟ ਦਾ ਗਰਮ ਹੁੰਦੇ ਰਹਿੰਦੇ ਆ। ਬਸ ਇਹਨਾਂ ਦੀ ਤਲਾਈ ਜਿਹੜੀ ਆ ਉਹ ਘਰ ਵੀਹ ਪੱਚੀ ਮਿੰਟ ਇੱਕ ਪੂਰ ਨੂੰ ਲੱਗਦੇ ਆ ਜਦੋਂ ਆਪਾਂ ਛੱਡੀ ਦਾ। ਆਮ ਜਿੱਦਾਂ ਤੁਸੀਂ ਛੱਡਦੇ ਆ ਉਸੇ ਟਾਈਮ ਕੱਢ ਲੈਂਦੇ, ਉਹ ਵਾਲਾ ਕੰਮ ਨਹੀਂ ਹੈਗਾ।
ਤੇ ਇਹਦਾ ਪੱਚੀ ਤੀਹ ਮਿੰਟ ਲੱਗ ਜਾਂਦੇ ਇੱਕ ਪੂੜ ਨੂੰ।
ਅੱਛਾ।
ਹਾਂਜੀ ਹਾਂਜੀ।
ਔਰ ਪੱਚੀ ਤੀਹ ਮਿੰਟ, ਅੱਧਾ ਘੰਟਾ ਤਕਰੀਬਨ।
ਹਾਂਜੀ, ਅੱਧਾ ਘੰਟਾ ਲੱਗ ਜਾਂਦਾ ਇੱਕ ਪੂੜ ਨੂੰ। ਹਾਂਜੀ ਹਾਂਜੀ।
ਤੇ ਜੇਕਰ ਅ, ਗੱਲ ਕੀਤੀ ਜਾਵੇ ਉੱਥੋਂ ਸਵੇਰੇ ਜਦੋਂ ਤੁਸੀਂ ਨਿਕਲਦੇ ਹੋ, ਉਹ ਅੱਜ ਵੀ ਉਹ ਪੁਰਾਤਨ ਰੇਹੜੀ ਜਿਹੜਾ ਉੱਨੀ ਸੌ ਇਕਹੱਤਰ ਤੋਂ ਕੰਮ ਸ਼ੁਰੂ ਕੀਤਾ
ਉੱਥੋਂ ਹੀ ਉੱਥੋਂ ਹੀ ਰੇਹੜੀ ਉੱਥੋਂ ਹੀ ਲੈ ਕੇ ਆਈ ਦੀ ਆ। ਸਾਰਾ ਕੁਝ ਸਮਾਨ ਲਾ ਕੇ ਸਭ ਕੁਝ ਉਹਦੇ ਤੋਂ ਹੀ ਲੈ ਕੇ ਆਈਦਾ ਜੋ ਵੀ ਹੈਗਾ ਆ।
ਅੱਛਾ।
ਸਾਰਾ ਹੀ ਇਹ ਦੇਸੀ ਸਮਾਨ ਆ ਸਾਰਾ ਹੀ, ਦੇਸੀ ਮਸਾਲੇ ਆ ਉਹ ਆਪਣੇ ਜਿਹੜੇ ਘਰ ਦੇ ਹੁੰਦੇ ਆ, ਹੋਰ ਕੋਈ ਇੱਦਾਂ ਦਾ ਕੋਈ ਮਸਾਲਾ ਨਹੀਂ ਹੈਗਾ ਵੀ ਬਜ਼ਾਰੂ, ਤੇ ਤਾਂ ਕਰਕੇ ਆ ਦੇਸੀ ਆ ਸਾਰਾ ਕੁਝ ਜਾਣੀ ਕਿ।
ਅੱਛਾ ਅੱਛਾ ਇਹ ਇੱਕ ਗੱਲ ਇਹ ਆ ਕਿ ਅ, ਜਿਹੜਾ ਹੁਣ ਅੱਜ ਕੱਲ ਜਿਹੜੇ ਅ, ਨੌਜਵਾਨ ਆ, ਉਹ ਚਾਹੁੰਦੇ ਆ ਕਿ ਅਸੀਂ ਅ, ਕਿਤੇ ਬਾਹਰ ਚਲ ਜਾਈਏ, ਹਨਾ ਜੀ, ਤੇ ਤੁਸੀਂ ਇਸ ਕੰਮ ਦੇ ਨਾਲ ਕਦੋਂ ਤੋਂ ਜੁੜੇ ਹੋ? ਤੁਹਾਡਾ ਨਹੀਂ ਦਿਲ ਕੀਤਾ ਕਿ ਯਾਰ ਮੈਂ ਵੀ ਬਾਹਰ ਚਲ ਜਾਵਾਂ?
ਨਹੀਂ, ਹੱਲੇ ਤਾਂ ਇੱਥੇ ਹੀ ਆ ਜੀ, ਬ- ਆਪਣੇ ਦਸ ਕੁ ਸਾਲ ਹੋ ਗਏ ਉੱਦਾਂ ਤਾਂ। ਪਹਿਲਾਂ ਤੋਂ ਵੀ ਉਦੋਂ ਆਉਂਦੇ, ਹੁਣ ਮੈਨੂੰ ਦਸ ਕੁ ਸਾਲ ਹੋ ਗਏ ਇਸ ਕੰਮ ਦੇ ਵਿੱਚ ਪਏ ਨੂੰ। ਪਹਿਲਾਂ ਤਾਂ ਬ੍ਰਦਰ ਹੈਗੇ ਮੇਰੇ ਬਾਹਰ, ਇੱਕ ਜਰਮਨ ਆ ਤੇ ਇੱਕ ਫਿਲਪਾਈਨ ਗਿਆ ਆ।
ਅੱਛਾ।
ਉਹ ਦੋਨੇ ਗਏ, ਮੈਂ ਇੱਥੇ ਹੀ ਆ, ਮੇਰੀ ਫੈਮਿਲੀ ਵੀ ਇੱਥੇ ਹੀ ਆ।
ਅੱਛਾ, ਕੰਮ ਚੰਗਾ ਆ?
ਹਾਂਜੀ ਹਾਂਜੀ, ਕੰਮ ਬਹੁਤ ਵਧੀਆ ਜੀ। ਕੰਮ ਬਹੁਤ ਵਧੀਆ।
ਤੇ ਸਵੇਰੇ ਤਿੰਨ ਵਜੇ ਉੱਠ ਪੈਂਦੇ ਹੋ ਤੇ ਫਿਰ ਚੱਲ ਸੋ ਚੱਲਿਆ, ਤੇ ਸੌਨੇ ਕਿਹੜੇ ਵੇਲੇ ਆ?
ਸੋਨੇ ਰਾਤ ਨੂੰ ਦਸ ਗਿਆਰਾਂ ਵੱਜ ਜਾਂਦੇ।
ਚਲੋ ਕੰਮ ਕੰਮ ਚਾਹੀਦਾ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿਹੜਾ ਬੰਦਾ ਮਿਹਨਤ ਕਰਦਾ ਹੈ ਔਰ ਜਿਹਨੂੰ ਇੱਥੇ ਮਿਹਨਤ ਕਰਨ ਦਾ ਤਰੀਕਾ ਆ ਗਿਆ, ਤੇ ਉਹ ਸਮਝੋ ਇੱਥੇ ਹੀ ਉਹਨੇ ਅਮਰੀਕਾ ਬਣਾ ਲਈ। ਇਹ ਗੱਲ ਅਸੀਂ ਕਿਸੇ ਦੇ ਕੋਲੋਂ ਸੁਣੀ ਸੀਗੀ। ਤੁਸੀਂ ਇਸ ਗੱਲ ਨੂੰ ਕਿੰਨਾ ਕੁ ਸਾਥ ਸਮਝਦੇ ਹੋ?
ਨਹੀਂ, ਵਧੀਆ ਜੀ, ਇੱਥੇ ਬਹੁਤ ਵਧੀਆ ਆ। ਠੀਕ ਹੈ ਜੀ, ਬਹੁਤ ਵਧੀਆ ਕੰਮ ਹੈ ਆਪਣਾ, ਐਵੇਂ ਕਹਿ ਦਈਏ।
ਜੀ। ਅੱਛਾ, ਅ, ਲੋਕ ਆਣ ਕੇ ਜਦੋਂ ਕਹਿੰਦੇ ਆ ਕਿ ਯਾਰ ਮੈਂ ਫਲਾਣੇ ਸ਼ਹਿਰ ਤੋਂ ਆਇਆ, ਮੈਂ ਐਡੀ ਦੂਰੋਂ ਆਇਆ, ਉਦੋਂ ਫਿਰ ਕਿੱਦਾਂ ਦਾ ਮਹਿਸੂਸ ਹੁੰਦਾ?
ਉਦੋਂ ਆਪਣੇ ਆਪ ਨੂੰ ਵਧੀਆ ਮਾਣ ਮਹਿਸੂਸ ਹੁੰਦਾ, ਲੈ ਵੀ ਸਾਨੂੰ ਕੋਈ ਜਾਣੀ ਕਿ ਹੈਗੇ ਆ ਕਿਤੇ ਦੀ ਕਿਤੇ ਯਾਦ ਕਰਦੇ, ਅਗਲੇ ਆਉਂਦੇ ਆ ਇੱਥੇ, ਫੋਨ ਵੀ ਆਉਂਦੇ ਆ ਕਈਆਂ ਦੇ, ਜੇ ਕੋਈ ਜਲੰਧਰੋਂ ਲੁਧਿਆਣੇ ਕਿਤੋਂ ਸੁ- ਤੁਰਦਾ, ਫੋਨ ਵੀ ਆਉਂਦੇ ਆ ਵੀ ਸਾਡੇ ਰੱਖ ਲਈਓ, ਪੈਕ ਕਰ ਲਈਓ, ਉਹ ਵੀ ਰੱਖ ਲਈਦੇ ਆ। ਹਾਂਜੀ ਹਾਂਜੀ।
ਅੱਛਾ, ਅ, ਮੈਨੂੰ ਪਤਾ ਲੱਗਿਆ ਕੋਈ ਕੋਈ ਤੇਲ ਤੁਸੀਂ ਕੋਈ ਸਪੈਸ਼ਲ ਵਰਤਦੇ ਆ?
ਹਾਂਜੀ, ਆਪਣੇ ਪਨਗਟ ਆ ਇਹ, ਜਿੱਦਾਂ ਟੀਨ ਇਹ ਸਪੈਸ਼ਲੀ ਆਉਂਦੇ, ਦਾਮ ਟੀਨ ਨਹੀਂ ਇਹ ਮਿਲਦਾ ਹੈਗਾ, ਹੁੰਦਾ ਘੇ ਆ ਇਹ, ਆਪਣਾ ਡਾਲਡਾ ਘੇ ਹੁੰਦਾ। ਇਹ ਸੰਗਰੂਰ ਹੈ ਇਹਦੀ ਫੈਕਟਰੀ, ਉੱਥੋਂ ਪੰਜਾਹ ਟੀਨਾਂ ਤੋਂ ਘੱਟ ਨਹੀਂ ਇੰਨੀ ਆਉਂ- ਮਿਲਦਾ ਹੈਗਾ ਕੋਈ, ਚਾਲੀ ਆਪਣੇ ਵੀਹ ਟੀਨ, ਉਹਦਾ ਫਿਰ ਡਰਾਫਟ ਜਾਂ ਚੈੱਕ ਦੇਣਾ ਪੈਂਦਾ ਆ। ਦਸ ਵੀਹ ਟੀਨ ਤੋਂ ਘੱਟ, ਵੀਹ ਟੀਨ ਤੋਂ ਘੱਟ ਨਹੀਂ ਦਿੰਦੇ ਉਹ।
ਅੱਛਾ ਜੀ।
ਹਾਂਜੀ ਹਾਂਜੀ, ਇੱਥੇ ਆਮ ਆਪਣੇ ਮਿਲ ਨਹੀਂ ਸਕਦਾ ਇਹ।
ਅੱਛਾ, ਸਪੈਸ਼ਲ ਜਿਹੜਾ ਇਹ-
ਇਮਲੀ ਵੀ ਆਪਣੀ ਸਪੈਸ਼ਲ ਹੁੰਦੀ ਆ, ਉਹ ਵੀ ਲੁਧਿਆਣੇ ਆਉਂਦੀ ਆ, ਇੱਥੇ ਦੀ ਇਮਲੀ ਨਹੀਂ ਹੈਗੀ ਲੋਕਲ।
ਅੱਛਾ।
ਜਿੱਦਾਂ ਆਪਣੇ ਉਹ ਉਹ ਵੀ ਐਨ ਵਧੀਆ ਸਪੈਸ਼ਲ ਹੁੰਦੀ ਆ ਆਪਣੀ। ਹੈਲੋ।
ਲਓ ਜੀ, ਗੱਲ ਹੈ ਕਿ ਅ, ਸਾਰਾ ਕੁਝ ਸਪੈਸ਼ਲ ਜੇਕਰ ਹੋਊਗਾ ਕਿ ਜੇਕਰ ਅ, ਦੂਰੋਂ ਦੂਰੋਂ ਅ, ਘਿਓ ਆਊਗਾ, ਦੂਰੋਂ ਦੂਰੋਂ ਇਮਲੀ ਆਊਗੀ, ਤਾਂ ਫਿਰ ਉਹਦੇ ਵਿੱਚ ਕੁਝ ਨਾ ਕੁਝ ਸਵਾਦ ਤਾਂ ਜ਼ਰੂਰ
ਜੋ ਵੀ ਮਟੀਰੀਅਲ ਸ਼ੁਰੂ ਤੋਂ ਵਰਤਦੇ ਆ, ਉਹਦੇ ਉਹੀ ਮਟੀਰੀਅਲ ਚੱਲਿਆ ਆ ਰਿਹਾ ਜੀ।
ਅੱਛਾ, ਤੇ ਰੇਟ ਜਿਹੜਾ ਜੇਕਰ ਆਪਾਂ ਗੱਲ ਕਰੀਏ, ਰੇਟ ਉੱਨੀ ਸੌ ਇਕਹੱਤਰ ਤੋਂ ਲੈ ਕੇ ਅੱਜ ਤੱਕ ਥੋੜੇ ਬਹੁਤ ਵਧੇ ਵੀ ਹੋਣਗੇ, ਰੇਟ ਪੱਖੋਂ ਕਦੇ ਕੋਈ ਗੱਲ ਕੀਤੀ?
ਰੇਟ ਪੱਖ- ਨਹੀਂ ਨਹੀਂ ਨਹੀਂ, ਕ- ਕੋਈ ਨਹੀਂ ਕਰਦਾ ਅਗਲਾ। ਜ- ਇੱਥੇ ਅੱਜ ਵੀ ਉਹਨਾਂ ਗਿਆ ਆਉਂਦਾ ਆ, ਉਹਨਾਂ ਕੁ ਸਰਕਲ ਰੱਖਿਆ ਹੈ, ਚੱਲੀ ਜਾਂਦਾ ਆ ਬਸ ਆਪਣਾ।
ਅੱਛਾ, ਸਮੋਸੇ ਬਹੁਤ ਸਾਰੇ ਹੈਗੇ ਆ, ਸਮੋਸਿਆਂ ਦੀਆਂ ਬੜੀਆਂ ਦੁਕਾਨਾਂ ਹੈਗੀਆਂ, ਬੜੇ ਸਵੀਟ ਸ਼ਾਪ ਦੇ ਉੱਪਰ ਸਮੋਸੇ ਪਏ ਹੁੰਦੇ ਆ।
ਹਾਂਜੀ ਹਾਂਜੀ।
ਤੁਹਾਡੇ ਸਮੋਸੇ ਦੇ ਵਿੱਚ ਅਸੀਂ ਕੀ ਖਾਸੀਅਤ ਸਮਝੀਏ ਕਿ ਇਹਦੇ ਵਿੱਚ ਆਹ ਖਾਸੀਅਤ ਹੈ, ਇਸ ਕਰਕੇ ਸਿਰਫ ਰੂਸ ਕੋਲ ਹੀ ਆਓ?
ਤੁਸੀਂ ਤੁਸੀਂ ਪਹਿਲਾਂ ਤਾਂ ਖਾ ਕੇ ਦੇਖੋ, ਉਸ ਤੋਂ ਬਾਅਦ ਤੁਸੀਂ ਆਪ ਤਾਰੀਫ ਕਰੋਗੇ।
ਹਾਂ, ਇਹ ਵੀ ਗੱਲ ਸੱਚੀ ਹੈ ਜੀ। ਪਹਿਲਾਂ ਖਾ ਕੇ ਦੇਖੋ।
ਤੁਸੀਂ ਖਾਓ ਪਹਿਲਾਂ ਤੇ ਬਾਅਦ ਚੋਂ ਫਿਰ ਦੱਸੂਗੇ, ਤੁਸੀਂ ਆਪ ਦੱਸ ਦਿਓ ਨਾ।
ਹਾਂ,
ਹਾਂ
ਬਿਲਕੁਲ ਜੀ, ਸੱਚਮੁੱਚ ਜੇਕਰ ਚੀਜ਼ਾਂ ਜਿਹੜੀਆਂ ਸਾਫ਼ ਸੁਥਰੀਆਂ ਔਰ ਦੂਰੋਂ ਦੂਰੋਂ ਚੰਗੇ ਤਰੀਕੇ ਤੇ ਸਲੀਕੇ ਨਾਲ ਬਣਾਈਆਂ ਜਾਣ। ਅੱਜ ਆਮ ਤੌਰ ਤੇ ਸਾਨੂੰ ਇਹ ਉਲਾਂਭਾ ਹੀ ਹੁੰਦਾ ਕਿ ਯਾਰ ਇਹਦੇ ਵਿੱਚੋਂ ਤੇਲ ਦਾ ਮਹਿਕ ਆ ਰਿਹਾ, ਇਹਦੇ ਵਿੱਚੋਂ ਸਾਨੂੰ ਆ ਫਲਾਣੀ ਚੀਜ਼ ਦਾ ਮਹਿਕ ਆ ਰਿਹਾ। ਨਾ ਤੇ ਗੈਸ ਵਰਤਿਆ ਜਾਂਦਾ ਤੇ ਨਾ ਹੀ ਕੋਈ ਹੋਰ ਬਣਾਉਟੀ ਚੀਜ਼ ਵਰਤੀ ਜਾਂਦੀ ਹੈ, ਸਪੈਸ਼ਲ ਘਿਓ ਆਉਂਦਾ, ਫਿਰ ਆਪੇ ਸਮੋਸੇ ਜਿਹੜੇ ਆ ਉਹ ਸਪੈਸ਼ਲ ਹੋਣੇ ਆ।
ਆਹ ਫੜ
ਤੇ ਗੱਲ ਅਸੀਂ ਇਹ ਵੀ ਹੈ ਕਿ ਤੁਹਾਡੇ ਨਾਲ ਵੀ ਗੱਲ ਕਰ ਲਈ, ਕਿਉਂਕਿ ਤੁਸੀਂ ਇਸ ਵੇਲੇ ਹੁਣ ਮੋਰਚੇ ਤੇ ਆ, ਤੇ ਗੱਲ ਅਸੀਂ ਕਿਸ਼ਨ ਲਾਲ ਰੂਸ ਹੋਣਾ ਦੇ ਨਾਲ ਵੀ ਕਰਾਂਗੇ ਕਿ ਉਹਨਾਂ ਦੀ ਇਹ ਜਿਹੜੀ ਖੋਜ ਸਮੋਸਾ ਆ, ਕਿ ਉਹ ਉਹਨਾਂ ਨੇ ਕਿੱਦਾਂ ਕੰਮ ਸ਼ੁਰੂ ਕੀਤਾ, ਕੀ ਕੀਤਾ, ਉਹਨਾਂ ਦੇ ਸੰਘਰਸ਼ ਦੀ ਕਹਾਣੀ ਵੀ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ।
ਲਾਨਾ। ਹਾਂਜੀ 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 ਜ਼ਰੂਰ ਆਇਓ ਜੀ, ਜ਼ਰੂਰ। ਹਾਂਜੀ ਹਾਂਜੀ ਉਹਨਾਂ ਦੇ ਮੈਂ ਕਰ ਦਿੰਦਾ ਫੋਨ ਘਰ, ਤੁਸੀਂ ਚੱਲ ਜਾਓ, ਮੇਰਾ ਖਿਆਲ ਹੁਣੇ ਘਰੇ ਹੋਣੇ ਆ।
ਠੀਕ ਹੈ ਜੀ।
ਉਹਨਾਂ ਨੇ ਬਾਕੀ ਤੁਹਾਨੂੰ ਦੱਸ ਦੇਣਾ ਸਾਰਾ ਹੀ ਕੁਛ, ਜਿੱਥੋਂ ਸ਼ੁਰੂਆਤ ਹੋਈ ਆ, ਕਿੱਦਾਂ ਕਿੱਦਾਂ ਆਏ ਆ, ਸਾਰਾ ਕੁਛ ਹੀ ਉਹਨਾਂ ਨੇ ਦੱਸ ਦੇਣਾ ਹੈ।
ਜੀ ਹਾਂ, ਲਓ ਲਓ ਜੀ, ਹੁਣ ਮਿੰਟੂ ਜੀ ਤੁਹਾਡਾ ਬਹੁਤ ਧੰਨਵਾਦ, ਅਸੀਂ ਸਮਾਂ ਲੈ ਲਿਆ, ਤੁਸੀਂ ਹੁਣ ਕੰਮ ਕਰੋ ਅਤੇ ਅਸੀਂ ਫਿਰ ਕਿਸ਼ਨ ਲਾਲ ਰੂਸ ਹੋਣਾ ਨੂੰ ਮਿਲ ਕੇ ਆਏ ਹਾਂ।
ਹਾਂਜੀ ਹਾਂਜੀ ਤੁਸੀਂ ਬੈਠੋ ਪਹਿਲਾਂ।
ਨੂਰ ਮਹਿਲ ਦੇ ਵਿੱਚ ਪਹੁੰਚ ਕੇ ਜੀ ਜਿਹੜੇ ਲੋਕ ਸਮੋਸਿਆਂ ਦੇ ਸ਼ੌਕੀਨ ਨੇ, ਸਿੱਧੇ ਜਾਂਦੇ ਨੇ ਕਿਸ਼ਨ ਲਾਲ ਰੂਸ ਹੋਣਾ ਦੀ ਦੁਕਾਨ ਦੇ ਉੱਪਰ। ਉਹਨਾਂ ਦੇ ਇਸ ਸਮੋਸਿਆਂ ਦਾ ਸਵਾਦ ਕੱਲਾ ਨੂਰ ਮਹਿਲ ਦੇ ਅੰਦਰ ਅੰਦਰ ਹੀ ਮਹਿਦੂਦ ਨਹੀਂ, ਉਹ ਤਾਂ ਮੈਂ ਕਹਾਂ ਜੀ ਦੇਸਾਂ ਦਸਾਂਤਰਾਂ ਦੇ ਵਿੱਚ ਘੁੰਮਦਾ ਹੋਇਆ ਅਮਰੀਕਾ, ਕੈਨੇਡਾ ਸਾਰੇ ਬੜਾ ਮਸ਼ਹੂਰ ਆ, ਇੰਗਲੈਂਡ ਤੱਕ ਲੋਕ ਇਹਨਾਂ ਦੇ ਸਮੋਸਿਆਂ ਦੇ ਸ਼ੌਕੀਨ ਨੇ। ਤੇ ਅੱਜ ਸਾਡੇ ਨਾਲ ਖੁਦ ਉਹਨਾਂ ਸਮੋਸਿਆਂ ਦੇ ਜਾਦੂਗਰ ਕਿਸ਼ਨ ਲਾਲ ਰੂਸ ਜੀ ਨੇ। ਸਭ ਤੋਂ ਪਹਿਲਾਂ ਤੇ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜੀ, ਸਭ ਤੋਂ ਪਹਿਲਾਂ ਅਸੀਂ ਸਟੋਰੀ ਜਾਣਨੀ ਚਾਹਾਂਗੇ ਕਿ ਤੁਹਾਨੂੰ ਰੂਸ ਜਿਹੜਾ ਇਹ ਲਫ਼ਜ਼ ਨਾਲ ਕਿੱਦਾਂ ਜੁੜਿਆ?
ਇਹ ਰੂਸ ਲਫ਼ਜ਼ ਇਸ ਤਰ੍ਹਾਂ ਜੁੜ ਗਿਆ, ਛੋਟਾ ਬਚਪਨ ਸੀ ਮੇਰਾ ਉਦੋਂ। ਉਦੋਂ ਜਿੱਦਾਂ ਨਿਆਣੇ ਖੇਡਦੇ ਹੁੰਦੇ ਆ ਛੋਟੇ ਛੋਟੇ, ਸੋਟੀਆਂ 'ਚ ਝੰਡੇ ਲੈ ਲੈਂਦੇ ਆ, ਉਹ ਰੂਸ ਚੀਨ ਦੀ ਲੜਾਈ ਲੱਗ ਗਈ ਜੀ, ਫਲਾਨਾ ਹੋ ਗਿਆ, ਢਿਮਕੜਾ ਹੋ ਗਿਆ, ਮੈਂ ਮਗਰ ਮਗਰ ਨਿਆਣੇ ਲਾਈ ਰੱਖਣੇ ਆਪਦੇ ਬੱਚੇ ਛੋਟੇ ਛੋਟੇ।
ਹੂੰ ਹਾਂ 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 ਹਾਂ
ਉਹਦੇ ਨਾਲ ਮੈਂ ਮੇਰੇ ਮੂੰਹ ਦੇ ਵਿੱਚ ਇਹ ਰੂਸ ਦਾ ਨਾਂ ਚੜ੍ਹ ਗਿਆ।
ਅੱਛਾ।
ਤਾਂ ਮੈਨੂੰ ਉਹ ਜਿਹੜੇ ਬਚਪਨ ਵਾਲੇ ਲੋਕ, ਜਿਹੜੇ ਨਿਆਣੇ ਨੇ ਛੋਟੇ ਛੋਟੇ, ਤਾਂ ਮੇਰੀ ਛੇੜ ਤੋਂ ਸ਼ੁਰੂ ਕਰ ਦਿੱਤੀ ਵੀ ਇਹਨਾਂ ਦਾ ਰੂਸ ਆ।
ਦੇਖੋ, ਗੱਲ ਇਹ ਹੈ ਕਿ ਨਿੱਕੇ ਨਿੱਕੇ ਬਚਪਨ ਦੀਆਂ ਨਿੱਕੀਆਂ ਨਿੱਕੀਆਂ ਕਹਾਣੀਆਂ, ਔਰ ਜਦੋਂ ਛੇੜਦੇ ਹੁੰਦੇ ਆ ਲੋਕ, ਔਰ ਉਸ ਵੇਲੇ ਉਸ ਛੇੜ ਨੂੰ ਤੁਸੀਂ ਆਪਣਾ ਅੱਜ ਤੱਕ ਉਹ ਐਸਾ ਨਾਮ ਬਣਾ ਲਿਆ ਕਿ ਤੁਹਾਡਾ ਉਹ ਬ੍ਰਾਂਡ ਬਣ ਗਿਆ, ਹੈ ਨਾ ਜੀ?
ਹਾਂ,
ਤੇ ਜੇਕਰ ਹੁਣ ਗੱਲ ਕਰੀਏ ਸਮੋਸਿਆਂ ਦੀ ਵੀ ਉੱਨੀ ਸੌ ਇਕਹੱਤਰ ਤੋਂ ਤੁਸੀਂ ਇਹ ਰੇਹੜੀ ਤੋਂ ਸ਼ੁਰੂ ਕੀਤਾ ਤੇ ਅੱਜ ਤੱਕ ਇਹ ਸਫ਼ਰ ਜਾਰੀ ਹੈ, ਇਹਦੇ ਪਿੱਛੇ ਕੀ ਰਾਜ਼ ਆ?
ਹਾਂਜੀ ਹਾਂਜੀ। ਇਕਹੱਤਰ ਦੇ ਵਿੱਚ ਜਦੋਂ ਮੈਂ ਸ਼ੁਰੂ ਇਹ ਕੀਤਾ, ਅਤੇ ਉਸ ਵੇਲੇ ਬਹੁਤ ਸਸਤਾ ਜ਼ਮਾਨਾ ਸੀ, ਬਹੁਤ ਜ਼ਿਆਦਾ। ਇਹ ਜਿਹੜੀ ਰੇਹੜੀ ਆ ਨਾ ਜੀ, ਇਹ ਰੇਹੜੀ ਮੈਂ ਉਦੋਂ ਉਸ ਵੇਲੇ ਲੈ ਕੇ ਗਲੀਆਂ ਦੇ ਵਿੱਚ ਮੈਂ ਘੁੰਮਦਾ ਹੁੰਦਾ ਸੀ। ਥੋੜ੍ਹੇ ਜਿਹੇ ਸਮੋਸੇ ਮੈਂ ਲਾ ਲੈਣੇ, ਕੋਈ ਪੱਚੀ ਤੀਹ ਰੁਪਈਏ, ਚਾਲੀ ਰੁਪਈਏ, ਪੰਜਾਹ ਰੁਪਏ ਵੱਟ ਹੁੰਦੇ, ਬਸ ਇੰਨੀ ਸੇਲ ਹੁੰਦੀ ਸੀ ਮੇਰੀ। ਉਦੋਂ ਮੈਂ ਸਿਰਫ ਵੇਚਦਾ ਹੁੰਦਾ ਸੀਗਾ ਰੁਪਈਏ ਦੇ ਪੰਜ ਸਮੋਸੇ ਤੋਂ ਸ਼ੁਰੂ ਹੋਇਆ ਇਹ ਇਹ ਸਫ਼ਰ ਜਿਹੜਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਇਹ ਇੱਦਾਂ ਹੀ ਬਣਾਉਂਦਾ ਗਿਆ, ਮਿਹਨਤ ਕਰਦਾ ਗਿਆ, ਕਰਦਾ ਗਿਆ ਅਤੇ ਇੱਦਾਂ ਹੀ ਫਿਰ ਮੈਂ ਆਪਣੇ ਜੱਦੋ ਜਹਿਦ, ਪਲੇਟਾਂ ਵੀ ਆਪ ਹੀ ਧੋਂਦਾ ਰਿਹਾ, ਮਾਂਜਦਾ ਰਿਹਾ। ਕਿਸੇ ਨੂੰ ਕੋਈ ਮੈਂ ਨੌਕਰ ਨਹੀਂ ਲਾਇਆ, ਮੈਂ ਕੁਛ ਨਹੀਂ ਕੀਤਾ।
ਜੀ।
ਉਸ ਤੋਂ ਕਰਦੇ ਕਰਦੇ ਮੇਰਾ ਜਿਹੜਾ ਬ੍ਰੈਂਡ ਆ, ਇਹ ਜਿਉਂ ਉਸ ਤੋਂ ਚੱਲਿਆ ਆ, ਇਹੀ ਬ੍ਰੈਂਡ ਜਿਹੜਾ ਨਾ, ਮੈਂ ਇਹਨੂੰ ਤੋੜਿਆ ਨਹੀਂ,
ਹੂੰ ਉਹੀ ਰੱਖਿਆ ਹਾਂ
ਇਸ ਬ੍ਰੈਂਡ ਨੂੰ ਨਹੀਂ ਤੋੜਿਆ। ਚਾਹੇ ਜਿੰਨੀ ਮਰਜ਼ੀ ਮਹਿੰਗਾਈ ਆ ਗਈ ਆ, ਪਰ ਮੈਂ ਉਹ ਚੀਜ਼ ਨੂੰ ਨਹੀਂ ਹਜੇ ਤੱਕ ਕੀਤਾ।
ਜੀ। ਉਸੇ ਤਰ੍ਹਾਂ ਦਾ ਸਵਾਦ ਆ, ਸਾਰਾ ਕੁਝ ਉਸੇ ਤਰ੍ਹਾਂ ਦਾ ਹੀ ਆ। ਅੱਜ ਵੀ ਉੱਨੀ ਸੌ ਇਕਹੱਤਰ ਤੋਂ ਲੈ ਕੇ ਦੋ ਹਜ਼ਾਰ ਤੇਈ ਦੇ ਵਿੱਚ ਜੇਕਰ ਅਸੀਂ ਦੇਖੀਏ, ਸਵਾਦ ਰੂਸ ਦੇ ਸਮੋਸਿਆਂ ਦਾ ਉਹੀ ਆ। ਇਹ ਅੱਛਾ, ਇਹ ਵੀ ਪਤਾ ਲੱਗਾ ਕਹਿੰਦੇ ਆਪਣਾ ਜਿਹੜਾ ਕੋਈ ਤੇਲ ਆ, ਕੋਈ ਚਟਣੀ ਆ, ਇਹ ਸਪੈਸ਼ਲ ਆ।
ਹਾਂਜੀ, ਸਪੈਸ਼ਲੀ ਸਪੈਸ਼ਲੀ ਚਟਣੀ, ਇਹ ਜਿਹੜੀ ਚਟਨੀ ਮੈਂ ਵਰਤ ਰਿਹਾ ਨਾ ਇੱਥੇ ਨੂਰ ਮਹਿਲ ਦੇ ਵਿੱਚ, ਇੱਕੋ ਹੀ ਬੰਦਾ ਬ੍ਰੈਂਡ ਆ ਜਿਹੜਾ ਉੱਥੋਂ ਲੁਧਿਆਣੇ ਤੋਂ ਮੰਗਵਾ ਕੇ ਮੈਨੂੰ ਦੇ ਰਿਹਾ। ਬਿਲਕੁਲ ਗਿਟਕ ਤੋਂ ਬਗੈਰ ਆ ਔਰ ਲੰਬੀ ਉਹਦੀ ਹੈਗੀ ਆ ਮਨਿਆਦ। ਤੁਸੀਂ ਚਟਨੀ ਸਾਡੀ ਦੇਖੋਗੇ ਤਾਂ ਹੈਰਾਨ ਰਹਿ ਜਾਓਗੇ। ਉਹ ਚਟਨੀ ਹੈਗੀ ਦੇਖ ਲਓ, ਉੱਦਾਂ ਇਮਲੀ ਜਿਹੜੀ ਹੈਗੀ ਆ ਸਾਰੀ ਸੱਠ ਸੱਤਰ ਰੁਪਏ ਕਿੱਲੋ ਆ, ਉਹ ਦੋ ਸੌ ਰੁਪਏ ਕਿੱਲੋ ਵਾਲੀ ਇਮਲੀ ਆ ਮੇਰੇ ਕੋਲ ਚੱਲਦੀ।
ਅੱਛਾ, ਤੇ ਤੇ ਜਿਹੜਾ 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 ਘਿਓ ਦੇ ਟੀਨ ਕਹਿੰਦੇ ਉਹ ਵੀ ਉਹ ਵੀ
ਦੋ ਸੌ। ਹਾਂ, ਉਹ ਵੀ ਕੋਸਟਲੀ ਮਹਿੰਗਾ। ਉਹ ਉਹ ਲੈ ਜੀ, ਇਹ ਜਾ ਰਿਹਾ ਜੀ ਦੂਸਰਾ ਪਨਘਟ।
ਹੂੰ
ਪਨਘਟ ਘੇ ਦਾ ਜਿਹੜਾ ਘੇ ਦਾ ਬ੍ਰੈਂਡ ਆ, ਉਹ ਸਾਨੂੰ ਪਹਿਲੋਂ ਇਹ ਇਹਦੀ ਫੈਕਟਰੀ ਲੱਗੀ ਹੈਗੀ ਸੰਗਰੂਰ।
ਹੂੰ
ਪਹਿਲੋਂ ਡਰਾਫ ਜਮ੍ਹਾਂ ਕਰਾਉਣਾ ਪੈਂਦਾ ਵੀਹ ਟੀਨ ਤੋਂ ਘੱਟ, ਪਹਿਲੋਂ ਪੈਸੇ ਜਮ੍ਹਾਂ ਕਰਾ ਕੇ ਤਾਂ ਇਹ ਟੀਨ ਆਉਂਦੇ ਆ। ਇਹ ਟੀਨ ਵੀ ਬਾਕੀ ਦੇ ਟੀਨਾਂ ਨਾਲੋਂ ਚਾਰ ਸੌ ਰੁਪਈਆ ਤੇਜ਼ ਆ ਰਿਹਾ।
ਅੱਛਾ, ਤੇ ਮਹੀਨੇ ਦੇ ਵਿੱਚ ਕਿੰਨੇ ਟੀਨ ਲਾਉਂਦੇ ਆ?
ਮਹੀਨੇ ਦੇ ਵਿੱਚ ਬਸ ਅੱਧਾ ਟੀਨ, ਅੱਧਾ ਕੁ ਟੀਨ, ਪੌਣਾ ਟੀਨ ਰੋਜ਼ ਦਾ ਮੇਰਾ ਲੱਗਦਾ ਅੱਧਾ।
ਹੂੰ ਜਾਣੀ ਕਿ ਕਹੀਏ ਵੀ ਵੀਹ ਕੁ ਟੀਨ ਹੈਗੀ ਆ।
ਨਹੀਂ, ਵੀਹਾਂ ਤੋਂ ਤਾਂ ਘੱਟ ਲੱਗਦੇ, ਜਾਣੀ ਕਿ ਮੈਂ ਇਕੱਲਾ ਬਣਾਉਣਾ ਕਰਕੇ ਨਾ, ਜੇ ਮੈਂ ਮਤਲਬ ਮੇਰੇ ਕੋਲ ਕੋਈ ਆਰਡਰ ਊਡਰ ਵੀ ਆ ਜਾਵੇ ਤਾਂ ਮੈਂ ਬਹੁਤ ਮੁਸ਼ਕਲ ਦੇ ਨਾਲ ਉਹਨੂੰ ਸੌ ਪੰਜਾਹ ਸਮੋਸਾ ਦਿੰਦਾ ਵੀ ਕਿਉਂ ਮੈਂ ਆਪ ਬਣਾਉਣੇ ਆ, ਕਿਸੇ ਨੂੰ ਲਾ ਲਾ ਕੇ ਨਹੀਂ ਮੈਂ ਬਣਾਉਣੇ।
ਹੂੰ ਅੱਛਾ, ਕਿੰਨੇ ਵਜੇ ਸਵੇਰੇ ਉੱਠ ਕੇ ਬਣਾਉਂਦੇ ਆ?
ਮੈਂ ਤਿੰਨ ਵਜੇ ਰਾਤ ਦੇ, ਅੱਜ ਵੀ ਤਿੰਨ ਵਜੇ ਉੱਠਦੇ ਹਾਂ, ਤਿੰਨ ਵਜੇ ਮੈਂ ਰਾਤ ਟਾਈਮ ਪੀਰੀਅਡ।
ਅੱਛਾ, ਹੂੰ
ਔਰ ਮੇਰਾ ਜਿਹੜਾ ਛੁੱਟੀ ਦਾ ਟਾਈਮ ਹੈ ਪੱਕਾ ਮੇਰਾ ਐਤਵਾਰ ਦਾ ਲਿਖਿਆ ਹੈ, ਐਤਵਾਰ ਨੂੰ ਮੈਂ ਕੰਮ ਨਹੀਂ ਕਰਦਾ।
ਅੱਛਾ।
ਇੱਕ ਇੱਕ ਛੁੱਟੀ ਦਾ ਇੰਜੋਏ ਕਰਦਾ ਮੈਂ।
ਅੱਛਾ, ਐਤਵਾਰ ਨੂੰ ਕੀ ਕਰਦੇ ਹੁੰਦੇ ਆ?
ਐਤਵਾਰ ਨੂੰ ਬਸ ਆਰਾਮ ਨਾਲ ਉੱਠਣਾ, ਆਰਾਮ ਨਾਲ ਨਹਾਉਣਾ ਧੋਣਾ, ਕਿਤੇ ਜਾਣਾ ਆਉਣਾ, ਇੰਜੋਏ ਕਰਦਾ ਕਿਤੇ ਰਿਸ਼ਤੇਦਾਰੀ 'ਚ, ਦੁੱਖ ਸੁੱਖ ਦੇ ਵਿੱਚ, ਫਿਰ ਅਸੀਂ ਜਾਣਾ ਆ।
ਬਿਲਕੁਲ ਜੀ, ਇਹ ਵੀ ਚੰਗੀ ਗੱਲ ਹੈ ਕਿਉਂਕਿ ਛੁੱਟੀ ਇਨਸਾਨ ਨੂੰ ਹੋਣੀ ਚਾਹੀਦੀ ਹੈ, ਕਿਉਂਕਿ ਜੇਕਰ ਅਸੀਂ ਇੱਦਾਂ ਹੀ ਮਾਰੋ ਮਾਰੀ ਦੇ ਵਿੱਚ ਪਏ ਰਹੇ ਤਾਂ ਫਿਰ ਕਦ ਅਸੀਂ ਜ਼ਿੰਦਗੀ ਮਾਣਾਂਗੇ?
ਦੇਖੋ ਦੇਖੋ ਜੀ, ਜੇ ਅਸੀਂ ਨਾ ਲਗਾਤਾਰ ਹੀ ਲੱਗੇ ਰਹੀਏ ਤਾਂ ਫਿਰ ਤਾਂ ਸਮਝੋ ਵੀ ਸੋਨੇ ਦੀ ਛੁਰੀ ਨਾਲ ਢਿੱਡ ਪਾੜ ਲਓ। ਐਤਵਾਰ ਨੂੰ ਵੀ ਜ਼ਿਆਦਾ ਗਾਹਕ ਆ, ਪਰ ਅਸੀਂ ਆਪ ਨਹੀਂ ਕਰਦੇ। ਅਸੀਂ ਉੱਥੇ ਵੀ ਲਿਖ ਕੇ ਲਾ ਤਾ ਕਿ ਕੱਲ੍ਹ ਮੈਨੂੰ ਇੱਥੇ ਗੱਡੀ ਵਾਲੇ ਮਿਲ ਗਏ ਐਤਵਾਰ, ਉਹ ਪਤਾ ਨਹੀਂ ਵਿਚਾਰੇ ਕਿੱਥੋਂ ਭਟਕਦੇ ਆਏ ਹੋਣਗੇ, ਅਤੇ ਉਹ ਕਹਿੰਦੇ ਕਹਿੰਦੇ ਜੀ ਅਸੀਂ ਉਹਨੂੰ ਮਿਲਣਾ। ਮੈਂ ਤਬਿਆਕਾ ਹੀ ਕਿਸੇ ਨੇ ਦੁਕਾਨਦਾਰ ਨੇ ਕਿਹਾ ਤਾਂ ਆ ਜਾਂਦਾ ਸਾਹਮਣੇ ਸਕੂਟਰ 'ਤੇ ਖੜ੍ਹੇ ਆ। ਕਹਿੰਦਾ ਜੀ ਅਸੀਂ ਤੁਹਾਡੇ ਆਏ ਸੀ। ਮੈਂ ਕੀ ਗੱਲ? ਕਹਿੰਦੇ ਅਸੀਂ ਤਾਂ ਬਹੁਤ ਦੂਰੋਂ ਘੁੰਮ ਕੇ ਆਏ ਹਾਂ। ਮੈਂ ਕਿੱਦਾਂ? ਕਹਿੰਦਾ ਸਾਨੂੰ ਪਤਾ ਨਹੀਂ ਸੀ ਵੀ ਐਤਵਾਰ ਬੰਦ ਆ ਇਹ, ਇੱਦਾਂ ਕਰਕੇ ਮੁੜ ਗਏ ਉਹ।
ਨਹੀਂ, ਦੇਖੋ ਗੱਲ ਹੈਗੀ ਇੱਦਾਂ ਕਿ ਤੁਹਾਡੀ ਆਪਣੀ ਦੁਕਾਨਦਾਰੀ।
ਤੁਸੀਂ ਮੈਨੂੰ ਕਿਸ਼ਨ ਲਾਲ ਕਰਕੇ ਕਿਤੋਂ ਪੁੱਛ ਲਓ, ਤੁਹਾਨੂੰ ਕੋਈ ਨਹੀਂ ਕਹੂਗਾ ਕਿ ਉਹ ਕਿਸ਼ਨ ਲਾਲ ਕੌਣ ਸਮੋਸਿਆਂ ਵਾਲਾ।
ਹੂੰ ਹੂੰ
ਨਹੀਂ, ਉਲਫ ਕਰਕੇ ਹੀ ਜਾਣਿਆ ਜਾਂਦਾ ਆ।
ਅੱਛਾ, ਵੀ ਰੂਸ ਕਹੀਏ।
ਕਿਸ਼ਨ ਲਾਲ ਉਲਫ ਉਲਫ ਰੂਸ।
ਹੂੰ
ਜਿਹੜੇ ਮੇਰੇ ਕਾਰਡ ਵੀ ਆ ਨਾ ਬਣੇ ਹੋਏ, ਉਹ ਵੀ ਉਹਦੇ 'ਤੇ ਵੀ ਡਬਲ ਦਾ ਮੈਂ ਨਾਂ ਦਿੱਤਾ ਆ।
ਹੂੰ
ਕੋਈ ਕਿਸ਼ਨ ਲਾਲ ਤਾਂ ਬਹੁਤ ਆ ਸਾਰੀ ਦੁਨੀਆ 'ਚ, ਕਿਸ਼ਨ ਲਾਲ ਦੇ ਨਾਂ 'ਤੇ ਤਾਂ ਬਹੁਤ ਆ।
ਹੂੰ
ਤੁਸੀਂ ਇੱਕ ਇਹ ਦੇਖੋ, ਜਦੋਂ ਮੈਂ ਜਰਮਨ ਦੇ ਵਿੱਚ ਗਿਆ, ਜਰਮਨ ਦੇ ਵਿੱਚ ਉੱਥੇ ਗੋਰੇ ਇਕੱਠੇ ਹੋ ਗਏ।
ਅੱਛਾ।
ਉਹਨਾਂ ਨੇ ਮੇਰੇ ਭਰਾ ਕੋਲੋਂ ਡੁੱਚ ਦੇ ਵਿੱਚ ਸਵਾਲ ਪੁੱਛਿਆ ਵੀ ਤੇਰੇ ਭਰਾ ਦਾ ਨਾਂ ਕੀ ਆ?
ਹੂੰ
ਉਹਨੇ ਕਿਹਾ ਇਹਦਾ ਨਾਂ ਹੈ ਰੂਸ। ਉਹ ਕਹਿੰਦਾ ਰੂਸ ਦਾ ਇੱਕ ਆਪਣਾ ਦੇਸ਼ ਮੁਲਕ ਦਾ ਨਾਂ ਆ, ਤਾਂ ਇਹ ਕਹਿੰਦਾ ਕਿਸ ਤਰ੍ਹਾਂ ਹੋ ਸਕਦਾ ਆ? ਉਹਨਾਂ ਨੇ ਕੀ ਸਮਝਾਇਆ ਕਿ ਇਹਦਾ ਜਿਹੜਾ ਨਾਂ ਆ, ਉਹ ਕਹਿਣ ਲੱਗੇ ਗੋਰੇ ਕਹਿੰਦੇ ਵੀ ਵਰਲਡ ਦੇ ਵਿੱਚ, ਦੁਨੀਆ ਦੇ ਵਿੱਚ ਇਕੱਲਾ ਹੀ ਨਾਂ ਰੂਸ ਆ, ਹੋਰ ਕੋਈ ਕਹਿੰਦਾ ਨਾਂ ਰੂਸ ਵਾਲਾ ਕੋਈ ਬੰਦਾ ਕਹਿੰਦਾ ਹੈ ਹੀ ਨਹੀਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਇਹ ਗੱਲ ਵੀ ਸਹੀ ਆ। ਦੇਖੋ, ਰੂਸ ਇੱਕ ਤਾਂ ਹੈਗਾ ਜਿਹੜਾ ਹਥਿਆਰ ਬਣਾਉਂਦਾ, ਇੱਕ ਸਾਡੇ ਕੋਲ ਰੂਸ ਆ ਜਿਹੜੇ ਕਿ ਸਮੋਸੇ ਬਣਾਉਂਦੇ ਆ।
ਆ ਆ ਬਸ
ਦੇਖੋ, ਇਸ ਵੇਲੇ ਜੇਕਰ ਅਸੀਂ ਗੱਲ ਕਰੀਏ, ਦੁਕਾਨ ਦੇ ਉੱਪਰ ਕੰਮ ਬਹੁਤ ਆ, ਪਰਮਾਤਮਾ ਦੀ ਕਿਰਪਾ ਬਣੀ ਹੋਈ ਹੈ ਔਰ ਸਾਰਾ ਕੁਝ ਸੈੱਟ ਆ। ਸਮੋਸੇ ਕਦੇ ਰੁਪਈਏ ਦੇ ਪੰਜ ਵੇਚਦੇ ਹੁੰਦੇ ਸੀਗੇ ਤੇ ਅੱਜ ਅੱਜ ਸੱਠ ਰੁਪਏ ਦੀ ਪਲੇਟ ਵੇਚਦੇ ਹੋ ਸਮੇਂ ਦੇ ਹਿਸਾਬ ਦੇ ਨਾਲ।
ਪੰਜ ਵੇਚਦੇ ਸੀ, ਸੱਠ ਰੁਪਏ ਦੀ ਪਲੇਟ ਵੇਚਦੇ ਸਮੇਂ ਹਿਸਾਬ
ਤੇ ਦੇਖੋ, ਸਵਾਦ ਜ਼ਿੰਦਗੀ ਦਾ, ਸਬਰ ਉਦੋਂ ਆਉਂਦਾ ਸੀ ਜਾਂ ਅੱਜ ਆਉਂਦਾ?
ਅੱਜ ਆਉਂਦਾ ਇਹ ਇਹ ਉਹੀ ਜਿਹੜਾ ਅਮਰੀਕਾ ਤੋਂ ਜਾਂ ਕੈਨੇਡਾ ਤੋਂ ਕੋਈ ਬੰਦਾ ਆ ਰਿਹਾ, ਠੀਕ ਆ, ਤੁਹਾਡੀ ਵੀਡੀਓ ਚਲੇ ਗਈ ਲਾਈਵ, ਉਹਨਾਂ ਨੇ ਗਾਹਾਂ ਤੇ ਗਾਹਾਂ ਕਰੋੜ ਬੰਦੇ ਤੱਕ ਪਹੁੰਚ ਗਈ ਆ।
ਹੂੰ
ਜਦੋਂ ਮੈਨੂੰ ਖਬਰਾਂ ਆਉਂਦੀਆਂ ਨਾ, ਕੋਈ ਕਿਤੋਂ ਦੇਖਦਾ, ਕਿਤੋਂ ਦੇਖਦਾ, ਅਤੇ ਇਹਦੇ ਨਾਲ ਜੁੜਦਾ ਜੁੜਦਾ ਇਹ ਸਵਾਦ ਜਿਹੜਾ ਹੈ ਨਾ, ਬਹੁਤ ਲੰਬੀ ਇਹ ਤੱਕ ਚਲਾ ਗਿਆ।
ਅੱਛਾ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਸੱਤਰ ਸਾਲ ਦੀ ਉਮਰ ਹੋ ਗਈ।
ਲੱਗਦੇ ਨਹੀਂ ਹਲੇ।
ਤੁਸੀਂ ਇਹ ਕਹਿ ਨਹੀਂ ਕਹਿ, ਮੈਨੂੰ ਵੀ ਕਹਿ ਦਿੰਦੇ ਬਹੁਤ ਲੋਕ। ਮੇਰੀ ਵੈਸੇ ਸੱਤਰ ਸਾਲ ਦੀ ਉਮਰ ਆ।
ਹਾਂ
ਮੈਂ ਨਾ ਆਪਦਾ ਪੇਟ ਦਾ ਇਲਾਜ ਕਰਾਉਣਾ, ਇਹ ਪੀ ਜੀ ਆਈ ਦਾ ਡਾਕਟਰ ਆ।
ਹੂੰ
ਮੈਂ ਆਪਣੀ ਸਿਹਤ ਘਟਾ ਰਿਹਾ। ਮੈਨੇ ਮੇਰੇ ਉਹਨੇ ਸਾਰੇ ਟੈਸਟ ਲਏ, ਸਾਰੇ ਐਂਜੀਓਗ੍ਰਾਫੀ ਸਾਰੇ ਕੀਤੀ ਮੇਰੀ ਪੂਰੇ ਸਰੀਰ ਦੇ ਵਿੱਚ, ਕੋਈ ਲੀਵਰ, ਕੋਈ ਕਿਡਨੀ, ਕੋਈ ਸ਼ੂਗਰ, ਕੋਈ ਬਲੱਡ, ਕੁਛ ਨਹੀਂ ਆ। ਉਹ ਕਹਿੰਦਾ, ਡਾਕਟਰ ਕਹਿੰਦਾ ਪੀ ਜੀ ਆਈ ਦਾ, ਕਹਿੰਦਾ ਇੱਕ ਬੰਦਾ ਮੈਂ ਤੁਹਾਡਾ ਦੇਖਿਆ ਜਿਹੜਾ ਸੱਤਰ ਸਾਲ ਦੇ ਵਿੱਚ ਮੇਰੇ ਕੋਲ ਪੂਰੇ ਫੈਮਸ ਦੇ ਵਿੱਚ ਆਇਆ, ਜਿਹੜੀ ਜਿਹਦੇ ਕੇ ਨਾਲ ਕੋਈ ਵੀ ਚੀਜ਼ ਦੀ ਅੱਜ ਕੱਲ੍ਹ ਸ਼ਿਕਾਇਤ ਹੈ ਨਹੀਂ।
ਦੇਖੋ, ਇਹ ਇਹ ਬਹੁਤ ਵੱਡੀ ਇੱਕ ਪ੍ਰਮਾਤਮਾ ਦੀ ਬਖਸ਼ਿਸ਼ ਹੈ।
ਇਹ ਉਹਦੀ ਦੇਣ ਆ ਇਹ।
ਹਾਂ, ਕਿਉਂਕਿ ਇਹਨੇ ਤਾਂ ਅੱਜ ਕੱਲ੍ਹ ਤਾਂ ਛੋਟੇ ਛੋਟੇ ਜਵਾਕ ਹੁੰਦੇ ਆ, ਉਹ ਬਿਮਾਰੀਆਂ ਝੱਲਦੇ ਆ, ਗੋਡੇ ਦੁਖਣ ਲੱਗ ਪੈਂਦੇ ਆ, ਹਨਾ?
ਹਾਂ, ਗੋਡੇ ਗੋਡੇ ਕੁਛ ਨਹੀਂ ਦੁਖਦੇ, ਕੋਈ ਨਹੀਂ ਦੁਖਦਾ।
ਤੇ ਤੁਸੀਂ ਹਾਂ
ਇੱਦਾਂ ਹੀ ਮੈਂ ਕੰਮ ਕਰਦਾ ਸਵੇਰ ਨੂੰ, ਮੇਰਾ ਬੜਾ ਜਿੱਦੋ ਜਹਿਦ ਨਾਲ ਮੈਂ ਮੈਦਾ ਮਲਦਾ ਪਾਉਣਾ ਆ, ਮੈਂ ਵੇਲਦਾ ਆ, ਮੈਂ ਕਾਫੀ ਜੋ ਜਿੱਦੋ ਜਹਿਦ ਕਰਦਾ ਆ।
ਅੱਛਾ, ਜਦੋਂ ਥੋੜ੍ਹਾ ਜਿਹਾ ਕੰਮ ਚੱਲ ਜਾਂਦਾ, ਬੰਦੇ ਸੋਚਦੇ ਆ ਕਿ ਯਾਰ ਹੁਣ ਆਪਾਂ ਬੰਦੇ ਰੱਖ ਲਈਏ ਪੰਜ ਸੱਤ, ਆਪ ਲਾਲੇ ਜਿਹੇ ਬਣ ਕੇ ਬਹਿ ਜਾਈਏ।
ਇਹ ਇਹ ਕਦੀ ਮੈਂ ਸੋਚਿਆ ਹੀ ਨਹੀਂ ਹਜੇ ਤੱਕ।
ਹੂੰ
ਇਹ ਜਿਹੜੀ ਜ਼ਿੰਦਗੀ 'ਚ ਨਾ, ਮੈਂ ਇਹ ਕਹਿੰਦਾ ਆ ਕਿ ਜਿੰਨਾ ਚਿਰ ਮੈਂ ਕੰਮ ਕਰਨਾ ਹੈ ਜ਼ਿੰਦਗੀ 'ਚ, ਜਿੰਨਾ ਚਿਰ ਹੋਰ ਹੋ ਜਾਵੇ ਤਾਂ ਕਰਨਾ ਮੈਂ ਇੱਦਾਂ ਹੀ ਆ। ਕੋਈ ਮੈਂ ਬੰਦੇ ਰੱਖ ਕੇ ਕੰਮ ਨਹੀਂ ਕਰਦਾ।
ਹੂੰ
ਮੈਨੂੰ ਬਹੁਤ ਲੋਕ ਕਹਿੰਦੇ ਆ, ਕਹਿੰਦੇ ਤੁਸੀਂ ਸ਼ਾਮ ਤਾਈਂ ਬੈਠੋ, ਅੱਡਾ ਅੱਡਾ ਬਣਾਓ ਵਧੀਆ, ਹੋਰ ਹੋਰ ਤੋਂ ਵੱਧ ਤੋਂ ਵੱਧ ਸਾਨੂੰ ਨਾਂ ਦੇ ਦਿਓ ਲਿਖ ਕੇ, ਅਸੀਂ ਆਪਦਾ ਨਾਂ ਉੱਤੇ ਲਿਖ ਦਈਏ ਬਰਾਂਚ 'ਤੇ, ਅਤੇ ਸਾਨੂੰ ਜਾਣ ਲੱਗੇ ਦੇ ਕੇ ਜਾਈਓ।
ਹੂੰ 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 ਅੱਛਾ।
ਬਈ ਅਸੀਂ, ਮੈਂ ਕਿਹਾ ਵੀ ਜਿੰਨਾ ਚਿਰ ਮੈਂ ਬਣਾਉਂਦਾ ਨਾ, ਉਨਾ ਚਿਰ ਨਾਂ ਨਹੀਂ ਕਿਸੇ ਨੂੰ ਦੇਣਾ ਹੈਗਾ।
ਹੂੰ ਹੂੰ ਕਿਉਂਕਿ ਇਹ ਨਾਮ ਬਣਾਉਣੇ ਬਹੁਤ ਮੁਸ਼ਕਿਲ ਹੁੰਦੇ ਆ, ਔਰ ਜਦੋਂ ਨਾਮ ਬਣ ਜਾਂਦੇ ਆ ਫਿਰ ਉਸ ਨਾਮ ਦੇ ਗਾਹਕ ਜਿਹੜੇ ਆ ਦੂਰੋਂ ਦੂਰੋਂ ਆਉਂਦੇ ਆ। ਔਰ ਇਹ ਸਮੋਸੇ ਤੁਹਾਡੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਗਏ ਆ, ਹਨਾ ਜੀ?
ਗਏ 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 ਨਾਰਵੇ ਵੀ ਜਾਂਦੇ, ਨਾਰਵੇ ਵੀ ਬੰਦਾ ਲੈ ਗਿਆ ਇੱਕ, ਨਾਰਵੇ ਪਹੁੰਚ ਗਏ।
ਔਰ ਕਿਉਂਕਿ ਆਮ ਤੌਰ ਤੇ ਅੱਛਾ।
ਉਸ ਪਰੇ ਪੂਰੀ ਤਰ੍ਹਾਂ ਨਾਲ ਫੋਨ ਵੀ ਆ ਗਿਆ ਸਾਨੂੰ ਕਿ ਤਿੰਨ ਦਿਨ ਉਹਨਾਂ ਨੇ ਉੱਥੇ ਓਵਨ 'ਚ ਗਰਮ ਕਰ ਕਰਕੇ ਇਹ ਟੇਸਟ ਲਿਆ।
ਹੂੰ ਕੀ ਬਾਤ ਹੈ, ਕੀ ਬਾਤ ਹੈ।
ਕੈਨੇਡਾ ਕੈਨੇਡਾ ਗਏ ਆ ਥੋੜ੍ਹੇ, ਕੈਨੇਡਾ ਗਿਆ ਹੁੰਦਾ ਅੱਜ ਮੇਰਾ ਖਿਆਲ ਵੀਹ ਕੁ ਦਿਨ ਹੋਏ ਆ।
ਹਾਂ
ਕੋਈ ਬੰਦਾ ਪੈਕ ਕਰਾ ਕੇ ਲੈ ਗਿਆ ਮੇਰੇ ਕੋਲ, ਪੈਕਿੰਗ ਕਰਾ ਕੇ ਵਧੀਆ ਉਹਨਾਂ ਨੇ ਮਾਰਿਆ ਕੈਨੇਡਾ ਤਿੰਨ ਦਿਨ ਅਤੇ ਚਾਰ ਦਿਨ ਉੱਦਾਂ ਹੀ ਉਹ ਪਾ ਕੇ ਨਾ ਉਹਨਾਂ ਨੇ ਓਵਨ 'ਚ ਲਾ ਕੇ ਤਾਂ ਉਹਨਾਂ ਨੂੰ ਆਂਢ ਗੁਆਂਢ ਨੂੰ ਵੀ ਖਿਲਾਏ ਉਹਨਾਂ ਨੇ, ਅਤੇ ਇਹ ਟੇਸਟ ਲਿਆ ਉਹਨਾਂ ਨੇ ਉੱਥੇ।
ਹੂੰ ਹੂੰ ਕੀ ਬਾਤ ਹੈ ਜੀ। ਹਾਂ, ਔਰ ਦੇਖੋ ਇਹ ਨੂਰ ਮਹਿਲ ਦਾ ਸਵਾਦ ਜਿਹੜਾ ਘਰ ਘਰ ਪਹੁੰਚਿਆ ਹੋਇਆ ਹੈ। ਔਰ ਜਿੱਥੇ ਅਸੀਂ ਗੱਲ ਕਰਦੇ ਹਾਂ ਰੂਸ ਦੀ, ਔਰ ਇੱਕ ਰੂਸ ਉਹ ਹੈ ਕਿ ਜਿਹੜਾ ਯੂਕਰੇਨ ਦੇ ਨਾਲ ਇਸ ਵੇਲੇ ਲੜ ਰਿਹਾ, ਤੇ ਦੂਸਰਾ ਰੂਸ ਨੂਰ ਮਹਿਲ ਦਾ ਉਹ ਹੈ ਕਿ ਜਿਹੜਾ ਲੋਕਾਂ ਦੇ ਚਿਹਰਿਆਂ ਤੇ ਮੁਸਕਰਾਹਟ ਵੰਡਦਾ ਹੈ, ਸਵਾਦ ਵੰਡਦਾ ਹੈ।
ਰੂਸ ਜੀ, ਔਰ ਕਿਉਂਕਿ ਨਾਂ ਤੇ ਤੁਹਾਡਾ ਕਿਸ਼ਨ ਲਾਲ ਜੀ ਆ, ਪਰ ਰੂਸ, ਕਿਉਂਕਿ ਅਸੀਂ ਜਦੋਂ ਮੋੜ ਤੋਂ ਪੁੱਛਿਆ ਅਸੀਂ ਕਿ ਰੂਸ ਸਮੋਸਿਆਂ ਵਾਲੇ, ਫੱਟ ਦੇਣੀ ਉਹਨਾਂ ਦੱਸਿਆ ਕਿ ਆਓ।
ਉਹ ਦੋ ਮਿੰਟ ਲੱਗਣਗੇ ਬੱਸ ਦੇ ਵਿੱਚ।
ਹਾਂ
ਤੁਸੀਂ ਸਫ਼ਰ ਕਿਤੇ ਕਰਦੇ ਆ ਨਾ, ਤੁਸੀਂ ਕਿਤੇ ਚਲੇ ਗਏ ਆ ਅਤੇ ਤੁਹਾਨੂੰ ਹਰ ਤਰ੍ਹਾਂ ਤੋਂ ਤੁਹਾਨੂੰ ਪਤਾ ਲੱਗ ਜਾਊ ਉੱਥੇ ਨੂਰ ਮਹਿਲ ਦੇ ਵਿੱਚ ਰੂਸ ਸਮੋਸਿਆਂ ਵਾਲਾ ਹੈ।
ਹਾਂ ਹੂੰ ਬਹੁਤ ਚੰਗਾ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਔਰ ਪ੍ਰਮਾਤਮਾ ਕਰੇ ਕਿ ਤੁਹਾਡੀ ਮੁਸਕਾਨ ਔਰ ਤੁਹਾਡੀ ਸਮੋਸੇ ਦੀ ਦੁਕਾਨ ਇਸੇ ਤਰ੍ਹਾਂ ਹੀ ਤਾਂ ਉਮਰ ਚੱਲਦੀ ਰਹੇ।
ਦੇਖੋ ਜੀ, ਗੱਲ ਸੁਣੋ, ਮੇਰਾ ਮਾਣ ਬਹੁਤ ਕਰਦੇ ਲੋਕੀ।
ਹੂੰ
ਦੇਖੋ, ਇਹ ਇੱਥੇ ਨਾ ਜਿਹੜਾ ਜਲੰਧਰ ਵਾਲਾ ਐਸ ਐਸ ਪੀ ਸਿੰਗਲਾ, ਸਿੰਗਲਾ ਸਾਹਿਬ ਬਹੁਤ ਸ਼ੌਕੀਨ ਆ ਉਹ।
ਹੂੰ ਜੀ, ਹੂੰ
ਉਹਨਾਂ ਨੇ ਇੱਕ ਦਿਨ ਮੈਨੂੰ ਫਿਰ ਕਿਹਾ ਵੀ ਐਤਵਾਰ ਤੁਸੀਂ ਸਮੋਸੇ ਨਹੀਂ ਬਣਦੇ।
ਹੂੰ
ਮੇਰੇ ਕੋਲ ਪੁਲਿਸ ਵਾਲੇ ਆਏ, ਉਹ ਕਹਿੰਦਾ ਜੀ ਉਹ ਤਾਂ ਐਤਵਾਰ ਬੰਦ ਹੁੰਦੇ ਆ।
ਹੂੰ ਹੂੰ
ਕਹਿੰਦਾ ਫਿਰ ਤੁਸੀਂ ਇੱਦਾਂ ਕਰੋ ਵੀ ਮੇਰੇ ਲਈ ਸੌ ਸਮੋਸਾ ਨਾ ਉਹਨਾਂ ਨੂੰ ਕਹੋ ਵੀ ਐਸ ਪੀ ਸਾਹਿਬ ਲਈ ਦਫ਼ਤਰ ਚਾਹੀਦਾ।
ਹੂੰ ਹੂੰ
ਮੈਂ ਉਹਨਾਂ ਨੂੰ ਸਪੈਸ਼ਲ ਤਿਆਰ ਕਰਕੇ ਦਿੱਤਾ ਐਤਵਾਰ ਨੂੰ।
ਕੀ ਬਾਤ ਹੈ ਜੀ। ਅੱਛਾ ਜੀ, ਉੱਦਾਂ ਨਹੀਂ ਐਤਵਾਰ, ਤੇ ਜੇ ਮੇਰੇ ਵਰਗਾ ਗਰੀਬ ਬੰਦਾ ਕਹਦੇ ਫੇਰ ਨਹੀਂ।
ਅਤੇ ਉਹਨਾਂ ਨੇ ਨਹੀਂ ਉੱਦਾਂ ਐਤਵਾਰ ਨਹੀਂ, ਤੁਹਾਡੇ ਵਰਗਾ ਜੇ ਇੰਨਾ ਫੇਮਸ ਬੰਦਾ ਹੋ ਜਾਵੇ ਤਾਂ ਫਿਰ ਉਹਨਾਂ ਨੂੰ ਵੀ ਮੰਨਣਾ ਪੈ ਜਾਂਦਾ।
ਹਾਂ
ਹਰ ਬੰਦੇ ਦੀ ਹਰ ਬੰਦੇ ਦੀ ਰਿਕੁਐਸਟ ਇੱਕੋ ਜਿਹੀ ਥੋੜ੍ਹੀ ਚੱਲਣੀ ਫਿਰ।
ਜੀ ਜੀ ਜੀ
ਜਿਹੜਾ ਬੰਦਾ ਜੁਆਇੰਟ ਹੋ ਕੇ ਤੁਸੀਂ ਮੇਰੇ ਨਾਲ ਗੱਲਬਾਤ ਕਰਕੇ ਖੁਸ਼ ਹੋ ਕੇ ਗੱਲ ਕੀਤੀ ਆਏ ਆ, ਅਤੇ ਅਸੀਂ ਫਿਰ ਤੁਹਾਡਾ ਨਾ ਸਤਿਕਾਰ ਕਰਾਂਗੇ,
ਹਾਂਜੀ ਹਾਂਜੀ ਜੀ। ਨਹੀਂ, ਇਹ ਬਹੁਤ ਚੰਗੀ ਗੱਲ ਹੈ ਜੀ।
ਕਿੱਦਾਂ ਨਾ ਹੋਊਗਾ?
ਬਿਲਕੁਲ ਜੀ, ਬਿਲਕੁਲ, ਬਹੁਤ ਚੰਗੀ ਗੱਲ ਹੈ। ਔਰ ਤੁਹਾਡੇ ਨਾਲ ਗੱਲਬਾਤ ਕਰਕੇ ਸਾਨੂੰ ਬਹੁਤ ਸਵਾਦ ਆਇਆ। ਔਰ ਸਭ ਤੋਂ ਵੱਡੀ ਗੱਲ ਕਿ ਇਹਨਾਂ ਦਾ ਕੰਮਕਾਰ ਚੰਗਾ ਚੱਲਦਾ ਹੈ। ਕੰਮ ਹੱਥੀਂ ਕਰਨਾ ਨਹੀਂ ਛੱਡਿਆ। ਹੱਥੀਂ ਕਰਨਾ ਕੰਮ ਜਦੋਂ ਪੰਜਾਬੀਆਂ ਨੇ ਛੱਡ ਦਿੱਤਾ, ਉਦੋਂ ਤੋਂ ਡੁੱਬੇ ਆ।
ਬਸ ਮੈਂ ਮੈਂ ਗੱਲ ਸੁਣੋ, ਮੈਂ ਆਪਣੇ ਆਪ ਨੂੰ ਮਾਣ ਰੱਖ ਕੇ ਕਹਿੰਦਾ ਕਿ ਮੈਂ ਹਜੇ ਤੱਕ ਜਿੱਦਾਂ ਚ ਮੈਂ ਕਰ ਸਕਦਾ ਕੰਮ ਤੋ ਮੇਰੇ 'ਚ ਲੋਕੀ ਮੈਨੂੰ ਕਹਿੰਦੇ ਵੀ ਬਹੁਤ ਆ ਕਿ ਰੂ ਜੀ ਤੁਹਾਡੀ ਸੱਤਰ ਸਾਲ ਦੀ ਏਜ ਹੋ ਗਈ ਆ, ਇਹ ਬੁਢਾਪਾ ਆ ਗਿਆ, ਵੀ ਤੁਸੀਂ ਹੁਣ ਕੰਮ ਕਦੋਂ ਛੱਡਣਾ?
ਹੂੰ ਹੂੰ
ਮੈਂ ਕਿਹਾ ਵੀ ਮੈਂ ਜਿੰਨਾ ਚਿਰ ਮੈਂ ਆਪਣੇ ਹੱਥਾਂ ਨਾਲ ਇਹ ਕਰਦਾ ਹਾਂ ਨਾ, ਅਤੇ ਮੈਂ ਉਹਨਾਂ ਚਿਰ ਕਿ ਜ਼ਿੰਦਗੀ ਦਾ ਸਾਥ ਕਰਦਾ ਹੀ ਰਹਿਣਾ।
ਹੂੰ
ਮੈਂ
ਬਹੁਤ ਚੰਗੀ ਗੱਲ ਹੈ। ਔਰ ਨਾਲੇ ਕਦੇ ਵੀ ਦਿਲ ਦੇ ਵਿੱਚ ਸੋਚਿਓ ਨਾ ਕਿ ਤੁਸੀਂ ਬੁੱਢੇ ਹੋ ਗਏ, ਤੁਸੀਂ ਹਾਲੇ ਵੀ ਜਵਾਨ ਹੀ ਆ। ਔਰ ਇਸੇ ਤਰ੍ਹਾਂ ਹੀ ਇਹ ਜਵਾਨੀਆਂ, ਇਹ ਸਵਾਦ ਕਾਇਮ ਰਹਿਣ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੇ ਨਾਲ।
ਮੈਨੂੰ ਜਿੰਨਾ ਜਿੰਨਾ ਜਿਹੜਾ ਮੇਰਾ ਸਮਾਨ ਆ ਰਿਹਾ ਨਾ ਲੁਧਿਆਣੇ ਤੋਂ, ਮੈਦਾ ਆ ਰਿਹਾ ਆ, ਕੋਈ ਚੀਜ਼ ਆ ਰਹੀ ਆ, ਉਹ ਸਾਰੇ ਨੂਰ ਮਹਿਲ 'ਚੋਂ ਲੱਗ ਗਿਆ ਮੇਰੇ ਕੋਲ ਪਿਆ ਟੇਸਟ ਜਿਹੜਾ ਪਿਆ।
ਹਾਂ ਹੂੰ ਲਓ ਜੀ, ਅੰਦਰ ਬੈਠ ਕੇ ਅਸੀਂ ਸਮੋਸੇ ਖਾਣਾ ਚਾਹੁੰਦੇ ਸੀ, ਪਰ ਅੰਦਰ ਸਾਨੂੰ ਜਗ੍ਹਾ ਨਹੀਂ ਮਿਲ ਰਹੀ। ਤਕਰੀਬਨ ਇੱਕ ਡੇਢ ਘੰਟਾ ਹੋ ਗਿਆ ਕਿ ਅਸੀਂ ਸੋਚਦੇ ਸੀ ਕਿ ਅੰਦਰ ਬੈਠ ਕੇ ਖਾਈਏ, ਪਰ ਜਗ੍ਹਾ ਸਾਨੂੰ ਮਿਲੀ ਨਹੀਂ। ਤਾਂ ਫਿਰ ਅਸੀਂ ਸੋਚਿਆ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਜਿਸ ਰੇਹੜੀ ਦੇ ਉੱਪਰੋਂ ਕਿਸ਼ਨ ਲਾਲ ਰੂਸ ਜੀ ਸਮੋਸੇ ਲੈ ਕੇ ਨਿਕਲਦੇ ਸੀ, ਉਸੇ ਰੇਹੜੀ ਦੇ ਉੱਪਰ ਖੜ੍ਹ ਕੇ ਸਮੋਸੇ ਖਾਧੇ ਜਾਣ ਤੇ ਦੇਖੀਏ ਕਿ ਇਹ ਸਵਾਦ ਹਾਲੇ ਵੀ ਉਹੀ ਹੈ। ਆਜੋ ਫਿਰ ਤੁਸੀਂ ਵੀ ਮੇਰੇ ਨਾਲ ਨਾਲ ਖਾਓ।
ਬਹੁਤ ਅੱਛਾ ਸਵਾਦ ਜੀ, ਬਹੁਤ ਅੱਛਾ ਸਵਾਦ। Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.